ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਹਾਂ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪ੍ਰਮਾਤਮਾ ਸਾਰਿਆਂ ਨੂੰ ਜਾਂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੱਧਰ ਮੇਰੇ ਬੀਬੀ ਸਿਮਰਜੀਤ ਕੌਰ ਨੂੰ ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਘੁਮਾਉਣ ਵਾਸਤੇ ਇੱਕ ਹੋਰ ਰੋਮ ਦਾ ਸ਼ਹਿਰ, ਜਿਹਦਾ ਨਾਮ ਹੈ ਲਾਦੀਸਪੋਲੀ ਸ਼ਹਿਰ ਹੈ ਤੇ ਪੰਜਾਬੀਆਂ ਦੀ ਪਹਿਲੀ ਪਸੰਦ ਹੈ ਤੇ ਪੰਜਾਬੀ ਭਰਪੂਰ ਮਾਤਰਾ ਦੇ ਵਿੱਚ ਰਹਿੰਦੇ ਤੇ ਬਹੁਤ ਵਧੀਆ ਕੰਮਕਾਰ ਵੀ ਕਰਦੇ ਨੇ ਵੀਰ ਇੱਥੇ, ਸਾਰੇ ਤਰ੍ਹਾਂ ਦੇ ਕੰਮ ਕਰਨੇ।
ਸਤਿ ਸ਼੍ਰੀ ਅਕਾਲ ਜੀ।
ਇਹ ਸਮੁੰਦਰ ਦੇ ਕੰਢੇ ਤੇ ਬਣਿਆ ਹੋਇਆ ਇਹ ਸ਼ਹਿਰ ਹੈ ਤੇ ਆਪਣੇ ਪੰਜਾਬੀ ਵੀਰ ਰੈਸਟੋਰੈਂਟਾਂ ਵਿੱਚ ਵੀ ਕੰਮ ਕਰਦੇ ਆ, ਖੇਤੀਬਾੜੀ ਦਾ ਕੰਮ ਵੀ ਕਾਫੀ ਆ ਇੱਥੇ। ਆਪਣੇ ਪੰਜਾਬੀ ਵੀਰਾਂ ਦੀਆਂ ਅਲਮੈਂਤਾਰੀਆਂ ਵੀ ਬਹੁਤ ਆ, ਜਿੱਦਾਂ ਆਪਾਂ ਇੰਡੀਅਨ ਫੂਡ ਸਟੋਰ ਕਹਿ ਦਈਏ, ਕਾਫੀ ਕੁਝ ਆਪਣੇ ਪੰਜਾਬੀ ਨੇ ਵੱਡੀਆਂ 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 ਮੱਲਾਂ ਮਾਰੀਆਂ ਸ਼ਹਿਰ ਦੇ ਵਿੱਚ। ਇਹ ਸ਼ਹਿਰ ਨੂੰ ਲੈ ਕੇ ਨਾ ਇੱਕ ਗੱਲ ਨਾਲ ਜੁੜੀ ਹੋਈ ਆ, ਕਹਿੰਦੇ ਵੀ ਜਿਹੜਾ ਬੰਦਾ ਇੱਕ ਵਾਰ ਆ ਕੇ ਇਹ ਸ਼ਹਿਰ ਦੇ ਵਿੱਚ ਰਹਿ ਕੇ ਚਲੇ ਜਾਵੇ ਨਾ, ਤਾਂ ਉਹਦਾ ਦੂਜਾ ਪੰਜਾਬ ਬਣ ਜਾਂਦਾ। ਜਿੱਥੇ ਮਰਜ਼ੀ ਨਾਰਥ ਚਲੇ ਜਾਵੇ, ਜਿਹੜੀ ਮਰਜ਼ੀ ਕੰਟਰੀ ਚਲੇ ਜਾਵੇ, ਉਹਦਾ ਦਿਲ ਤਰਸਦਾ ਰਹਿੰਦਾ ਮੁੜ ਕੇ ਫਿਰ ਦੁਬਾਰਾ ਲਾਦੀਸਪੋਲੀ ਧਰਤੀ ਉੱਤੇ ਪੈਰ ਪਾਉਣ ਵਾਸਤੇ। ਇਹ ਗੱਲ ਸੱਚੀ ਹੈ ਮਿੱਤਰੋ, ਕਿਉਂਕਿ ਅਸੀਂ ਵੀ ਨਾ ਜੋ ਰਹਿੰਦੇ ਹੁੰਦੇ ਸੀ ਘੁੰਮਣ ਵਾਸਤੇ ਇੱਥੇ ਆਉਂਦੇ ਹੁੰਦੇ ਸੀਗੇ ਤੇ ਸਾਡਾ ਵੀ ਦਿਲ ਕਰਦਾ ਰਹਿੰਦਾ ਜਦੋਂ ਫੇਸ ਤੇ ਫੂਸ ਤੇ ਹੋਣ ਵੀ ਹਾਂ ਜਾਈਏ ਘੁੰਮੀਏ ਫਿਰੀਏ ਸ਼ਹਿਰ ਦੇ ਵਿੱਚ, ਕਿਉਂਕਿ ਵੀਕਐਂਡ ਨੂੰ ਜਿਹੜੇ ਪਿਆਸੇ ਆਪਾਂ ਖੜੇ ਆ ਨਾ, ਇਹ ਸ਼ਹਿਰ ਦਾ ਮੇਨ ਪਿਆਸਾ ਹੈ ਤੇ ਵੀਕਐਂਡ ਨੂੰ ਇਹ ਪਿਆਸੇ ਵੀ ਇੰਨੀਆਂ ਰੌਣਕਾਂ ਹੁੰਦੀਆਂ ਉਰੇ, ਬਸ ਤੁਸੀਂ ਛੱਡ ਗੱਲ ਦਵੋ। ਤੇ ਇਨ ਫਿਊਚਰ ਆਪਾਂ ਅੱਗੇ ਜਦੋਂ ਗਰਮੀਆਂ ਪੂਰੀਆਂ ਐਨ ਚੰਗੇ ਤਰੀਕੇ ਨਾਲ ਆਉਣਗੀਆਂ ਨਾ, ਤੁਹਾਨੂੰ ਆਪਾਂ ਉਹ ਵੀ ਮਾਹੌਲ ਦਿਖਾਇਆ ਕਰਾਂਗੇ ਵੀ ਕਿੱਦਾਂ ਕਿੱਦਾਂ ਮਾਹੌਲ ਉਰੇ, ਮੇਲੇ ਜਿਹੜੇ ਉਰੇ ਇੱਥੇ ਦੇ ਪਿੰਡਾਂ ਦੇ ਮੇਲੇ ਉਹ ਕਿੱਦਾਂ ਦੇ ਹੁੰਦੇ ਆ, ਤੁਹਾਡੇ ਅੱਗੇ ਸਾਰੇ ਸਾਰੇ ਆਪਾਂ ਸ਼ੇਅਰ ਕਰਾਂਗੇ।
ਜਿਵੇਂ ਕੱਲ ਅਸੀਂ ਆਪਣੇ ਉੱਧਰ ਆਪਣੇ ਸ਼ਹਿਰ 'ਚ ਗਏ ਸੀਗੇ, ਉਹਦੇ ਨੇੜੇ ਹੀ ਹੈ, ਜਿਵੇਂ ਬੰਨਾ ਚੰਨਾ ਕਹਿ ਦਿੰਦੇ ਆਪਣੇ ਇੰਡੀਆ 'ਚ, ਉਹ ਚੀਜ਼ ਹੈ ਹਨਾ ਜੀ।
ਹਾਂ ਹਾਂ, ਉਹ ਚੀਜ਼ ਹੈ। ਇੱਥੇ ਜਿੰਨੇ ਵੀ ਨਾ ਆਲੇ ਦੁਆਲੇ ਨਿੱਕੇ ਨਿੱਕੇ ਸ਼ਹਿਰ ਹੈ ਮਿੱਤਰੋ, ਰੋਮ ਤਾਂ ਵੱਡਾ ਸ਼ਹਿਰ ਹੋ ਗਿਆ ਨਾ, ਮਹਾਨਗਰ ਹੋ ਗਿਆ, ਤੇ ਆਲੇ ਦੁਆਲੇ ਨਿੱਕੇ ਨਿੱਕੇ ਸ਼ਹਿਰ ਹੈ। ਜਿੱਦਾਂ ਮੰਨ ਲਓ ਵੀ ਆਪਾਂ ਇੱਥੋਂ ਸਟਾਰਟ ਕਰਦੇ ਹਾਂ, ਉਮੀਦ ਕਰਦੇ ਹਾਂ ਵੀ ਆਪਾਂ ਤੁਸੀਂ ਆਪਣੇ ਬਲੌਗ ਨੂੰ ਹੁੰਗਾਰਾ ਦੇਵੋ ਤੇ ਆਪਾਂ ਪੂਰੀ ਇਟਲੀ ਘੁੰਮਦੇ ਨਹੀਂ ਮਿੱਤਰੋ, ਪਰਮਾਤਮਾ ਦੀ ਕਿਰਪਾ ਦੇ ਨਾਲ ਹੌਲੀ ਹੌਲੀ ਕਰਕੇ। ਤੇ ਮਤਲਬ ਹਰੇਕ ਪਿੰਡ ਦੀ ਇੱਕ ਆਪਣੀ ਇੱਕ ਵੱਖਰੀ ਪਛਾਣ ਹੈ ਉਰੇ ਤੇ ਵੱਖਰਾ ਰੰਗ ਰੂਪ, ਸਭ ਕੁਝ ਵੱਖਰੇ ਤਰੀਕਾ ਹਰੇਕ ਪਿੰਡ ਦਾ ਆਪਣਾ ਆਪਣਾ। ਤੇ ਆਪਾਂ ਅੱਜ ਤੁਹਾਨੂੰ ਆਹ ਪਿੰਡ ਘੁਮਾਉਂਦੇ ਆ ਤੇ ਉਸ ਤੋਂ ਬਾਅਦ ਆਪਾਂ ਆਏ ਸੀਗੇ ਨਾਲੇ ਨਾ ਇੰਡੀਅਨ ਫੂਡ ਸਟੋਰ ਆਪਣਾ ਇੱਥੇ, ਤੇ ਉੱਥੋਂ ਆਪਾਂ ਜਾ ਕੇ ਲੈ ਕੇ ਜਾਵਾਂਗੇ ਆਪਣੀ ਘਰ ਦਾ ਸਮਾਨ। ਸੇ ਮੈਂ ਲਿਸਟ ਬਣਾਈ ਵੀ ਆ, ਆਪਣੀਆਂ ਦਾਲਾਂ ਦੂਲਾਂ ਮੁੱਕੀਆਂ ਵੇ ਸਾਰੀਆਂ, ਉਹ ਵੀ ਆਪਾਂ ਲੈ ਕੇ ਜਾਣੀ ਹੈ।
ਹਾਂਜੀ ਹਾਂਜੀ।
ਨਾਲੇ ਜਦੋਂ ਆਪਾਂ ਆਏ ਆ ਸ਼ਹਿਰ ਦੇ ਵਿੱਚ ਤੇ ਅਸੀਂ ਘੁੰਮੀਏ, ਤੁਹਾਨੂੰ ਨਾ ਘੁਮਾਈਏ, ਇਹ ਨਹੀਂ ਮਿੱਤਰ ਹੋ ਸਕਦਾ। ਜਿੱਥੇ ਜਾਵਾਂਗੇ ਤੁਹਾਨੂੰ ਆਪਾਂ ਆਪਣੇ ਨਾਲੇ ਲੈ ਕੇ ਜਾਵਾਂਗੇ। ਤੇ ਇੱਕ ਵਾਰੀ ਆਪਾਂ ਆਹ ਸ਼ਹਿਰ ਦਾ ਰਾਉਂਡ ਕੱਢ ਲਈਏ, ਤੁਹਾਨੂੰ ਦਿਖਾਈਏ ਮੇਨ ਮੇਨ ਚੀਜ਼ਾਂ ਸ਼ਹਿਰ ਬਾਰੇ, ਫਿਰ ਉਸ ਤੋਂ ਬਾਅਦ ਕਰਾਂਗੇ ਆਪਾਂ ਸ਼ਾਪਿੰਗ, ਤੁਹਾਨੂੰ ਆਪਾਂ ਵੀਰਾਂ ਨੂੰ ਮਿਲਾਵਾਂਗੇ ਜਿਨ੍ਹਾਂ ਦੀ ਦੁਕਾਨ ਤੇ ਆਪਾਂ ਅੱਜ ਆਏ ਆ। ਆਹ ਵਾਲਾ ਮਿੱਤਰੋ ਪਿਆਸਾ, ਇਹ ਮੇਨ ਸ਼ਹਿਰ ਹੈ ਲਾਦੀਸਪੋਲੀ ਸ਼ਹਿਰ ਦਾ, ਕਿੱਡਾ ਵੱਡਾ ਸ਼ਹਿਰ ਹੈ। ਆਲੇ ਦੁਆਲੇ ਤੁਸੀਂ ਬਿਲਡਿੰਗਾਂ ਬਿਲਡਿੰਗਾਂ ਚੈੱਕ ਕਰ ਸਕਦੇ ਆ, ਬਹੁਤ ਮਤਲਬ ਪਾਪੂਲੇਸ਼ਨ ਹੈ ਸ਼ਹਿਰ ਦੇ ਵਿੱਚ ਤੇ ਬੜੇ ਕੁਝ ਹੈ ਖਾਣ ਪੀਣ ਨੂੰ, ਬੜੀਆਂ ਦੁਕਾਨਾਂ, ਬਹੁਤ ਕੁਝ ਹੈ ਸ਼ਹਿਰ ਦੇ ਵਿੱਚ। ਐਦਾਂ ਦੀ ਕੋਈ ਚੀਜ਼ ਹੈ ਨਹੀਂ ਜਿਹੜੀ ਇਹ ਸ਼ਹਿਰ ਦੇ ਵਿੱਚ ਨਾ ਹੋਵੇ। ਤੇ ਆਹ ਵਾਲਾ ਪਿਆਸਾ ਮੇਨ ਪਿਆਸਾ ਜਿੱਥੇ ਆਪਾਂ ਖੜੇ ਆ, ਇੱਥੇ ਮੇਲੇ ਮੂਲੇ ਬਹੁਤ ਲੱਗਦੇ ਆ ਇੱਥੇ। ਇਹ ਸ਼ਹਿਰ ਦਾ ਇੱਕ ਨਾ ਮਸ਼ਹੂਰ ਮੇਲਾ ਹੈ ਜਿਹਨੂੰ ਕਹਿੰਦੇ ਆ ਕਰਚੌਫੀ ਦਾ ਮੇਲਾ, ਜਿਹੜਾ ਕਿ ਅਪ੍ਰੈਲ ਦੇ ਮਹੀਨੇ ਵਿੱਚ ਅਗਲੇ ਮਹੀਨੇ ਆਉਣਾ ਹੈ। 3 ਦਿਨ ਚੱਲਦਾ ਉਹ ਮੇਲਾ ਤੇ ਆਪਾਂ ਤੁਹਾਡੇ ਅੱਗੇ ਪ੍ਰੋਮਿਸ ਕਰਦੇ ਹਾਂ ਅੱਜ ਉਹ ਤੁਹਾਨੂੰ ਆਪਾਂ ਤਿੰਨੇ ਦਿਨ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਨਹੀਂ ਫਾਈਨਲ ਤੱਕ ਦਿਨ ਜ਼ਰੂਰ ਤੁਹਾਨੂੰ ਦਿਖਾਵਾਂਗੇ। ਇੰਨੀ ਜ਼ਿਆਦਾ ਰੌਣਕ ਹੁੰਦੀ ਹੈ ਉਹ ਮੇਲੇ ਦੇ ਵਿੱਚ, ਬਹੁਤ ਸੋਹਣਾ ਮੇਲਾ ਹੁੰਦਾ ਹੈ।
ਤੇ ਉਹ ਮੇਲੇ ਦੀ ਇੰਨੀ ਖਾਸੀਅਤ ਹੈ ਨਾ ਵੀ ਜਿੰਨੇ ਵੀ ਆਪਣੇ ਪੰਜਾਬੀ ਵੀਰ ਆਹ ਸ਼ਹਿਰ ਦੇ ਵਿੱਚ ਰਹਿ ਕੇ ਕਿਤੇ ਹੋਰ ਚਲੇ ਗਏ ਨਾ, ਕਿਸੇ ਕੰਟਰੀ ਚਲੇ ਗਏ, ਸਟੇਟ ਚਲੇ ਗਏ, ਉਹ ਵੀ ਚਾਹੁੰਦੇ ਹੁੰਦੇ ਆ ਵੀ ਉਹ ਕਰਚੌਫੀ ਦੇ ਮੇਲੇ ਵਾਲੇ ਦਿਨ ਮੁੜ ਕੇ ਇੱਥੇ ਆਇਆ ਜਾਵੇ ਤੇ ਉਹ ਮੇਲੇ ਨੂੰ ਮਾਣਿਆ ਜਾਵੇ। ਮਤਲਬ ਵੀ ਇੰਨਾ ਜ਼ਿਆਦਾ ਮਸ਼ਹੂਰ ਹੈ ਤੇ ਇੰਨਾ ਸੋਹਣਾ, ਇੰਨਾ ਦਿਲ ਲੱਗਦਾ ਹੈ ਆਹ ਸ਼ਹਿਰ ਦੇ ਮੇਲੇ ਦੇ ਵਿੱਚ। ਤੇ ਬਾਕੀ ਹੈ
ਇਹ ਮੈਂ ਰਾਤ ਕੋਈ ਪ੍ਰੋਗਰਾਮ ਹੋਣਾ ਜੀ ਇੱਥੇ ਸਾਰਾ ਇੱਥੇ ਹਨਾ ਜੀ।
ਹਾਂ, ਸ਼ਨੀਵਾਰ ਐਤਵਾਰ ਤਾਂ ਉਰੇ ਮਤਲਬ ਵੀ ਰੌਣਕ ਮੇਲਾ ਫੁੱਲ ਰਹਿੰਦਾ ਹੈ।
ਅੱਛਾ ਜੀ।
ਤੇ ਇੱਧਰ ਸਾਹਮਣੇ ਹੈਗਾ ਜੀ ਰੋਡ ਆਪਣਾ, ਜਿੱਦਾਂ ਇੰਗਲੈਂਡ ਦੇ ਵਿੱਚ ਸੋਹੋ ਰੋਡ ਕਹਿ ਦਿੰਦੇ ਆ, ਚੰਡੀਗੜ੍ਹ ਦੇ ਵਿੱਚ 17 ਦੀ ਮਾਰਕੀਟ ਕਹਿ ਦਿੰਦੇ ਆ। ਇਹ ਸ਼ਹਿਰ ਦੀ ਖਾਸੀਅਤ ਹੈ, ਉਹਦੇ ਵਿੱਚ ਆਹ ਵਾਲਾ ਰੋਡ ਹੈ, ਵੀਆ ਇਤਾਲੀਆ ਕਹਿ ਦਿੰਦੇ ਆ ਇਹ ਰੋਡ ਨੂੰ। ਤੇ ਇਹਦੇ ਆਲੇ ਦੁਆਲੇ ਇੱਧਰ ਇੰਨੇ ਰੈਸਟੋਰੈਂਟ, ਪੀਜ਼ਰੀਏ, ਸ਼ਾਪਿੰਗ ਮਾਲ, ਬੜਾ ਕੁਝ ਹੈ, ਕਾਫੀ ਕੁਝ ਹੈ। ਤੁਹਾਨੂੰ ਆਪਾਂ ਸਾਰਾ ਕੁਝ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਇੱਧਰ ਜਾ ਕੇ ਆਉਣਾ ਆਪਾਂ ਨੇ, ਆਹ ਵਾਲੇ ਪਾਸੇ, ਇੱਧਰ ਪਾਸੇ।
ਠੀਕ ਹੈ ਨਾ ਪਾਰਕ।
ਇੱਧਰ ਇੱਕ ਹੋਰ ਛੋਟੀ ਪਾਰਕ, ਉਹ ਵੀ ਬਹੁਤ ਸੋਹਣੀ ਆ। ਤੇ ਨਾਲੇ ਹੈਗਾ ਇੱਧਰਲੇ ਪਾਸੇ ਸਮੁੰਦਰ, ਤੇ ਆਪਾਂ ਤੁਹਾਨੂੰ ਸਮੁੰਦਰ ਵੀ ਦਿਖਾਉਂਦੇ ਆ। ਜਿਹੜੀ ਇੱਥੇ ਦਾ ਰੇਤਾ ਹੈ ਨਾ, ਉਹ ਆਮ ਆਲੇ ਦੁਆਲੇ ਸਮੁੰਦਰਾਂ ਤੋਂ ਬਿਲਕੁਲ ਡਿਫਰੈਂਟ ਹੈ। ਜਿਹੜੇ ਹੋਰ ਆਲੇ ਦੁਆਲੇ ਸਮੁੰਦਰ ਹੈ ਨਾ, ਉਹਨਾਂ ਦਾ ਰੇਤਾ ਹੈਗਾ ਯੈਲੋ ਯੈਲੋ ਕਲਰ ਦਾ, ਵਾਈਟ ਵਾਈਟ।
ਹਾਂਜੀ। ਅੱਛਾ ਜੀ।
ਤੇ ਇੱਥੇ ਜਿਹੜਾ ਇਹ ਲਾਦੀਸਪੋਲੀ ਦਾ ਰੇਤਾ ਮਿੱਤਰੋ, ਇਹ ਹੈਗਾ ਬਲੈਕ ਕਲਰ ਦਾ।
ਹਾਂ।
ਤੇ ਇਹਦੇ ਵੀ ਕਾਰਨ ਉਰੇ ਬਹੁਤ ਲੋਕ ਨਹਾਉਣ ਵਾਸਤੇ ਇਸ ਕਰਕੇ ਵੀ ਆਉਂਦੇ ਆ ਵੀ ਜਿਹੜਾ ਬਲੈਕ ਰੇਤਾ ਨਾ, ਇਹ ਬੰਦੇ ਦੀ ਬੋਡੀ ਵਾਸਤੇ ਬਹੁਤ ਵਧੀਆ ਹੈ। ਮੰਨ ਲੋਕ ਇੱਥੇ ਕਿ ਲੇਟਦੇ ਆ ਰੇਤੇ ਦੇ ਵਿੱਚ ਵੀ ਉਹਨਾਂ ਦੀ ਬਾਡੀ ਨੂੰ ਬੈਨੀਫਿਟ ਮਿਲਣ। ਮਿੱਤਰੋ ਆ ਵੀ ਪਿਆਸਾ ਇੱਕ ਛੋਟਾ ਜਿਹਾ, ਛੋਟੀ ਜਿਹੀ ਪਾਰਕ ਬਣਾਈ ਹੋਈ, ਬਹੁਤ ਸੋਹਣੀ ਬਣਾਈ ਹੋਈ ਪਾਰਕ। ਤੇ ਇੱਧਰ ਆਲੇ ਦੁਆਲੇ ਘਾਹ ਘੂਹ ਲੱਗਿਆ ਹੋਇਆ।
ਪਿਆਸਾ ਬਹੁਤ ਨੇ ਜੀ, ਟਾਈਮ ਪਾਸ ਕਰਨੇ ਨੂੰ ਹੈ ਜੇ ਬੰਦਾ ਫ੍ਰੀ ਹੈ, ਜਿਵੇਂ ਮਰਜ਼ੀ ਟਾਈਮ ਪਾਸ ਬਹੁਤ ਸੋਹਣਾ ਹੁੰਦਾ ਜੀ ਉਰੇ ਹਨਾ।
ਹਾਂ, ਸਹੀ ਗੱਲ ਹੈ। ਆਹ ਦੇਖੋ, ਹੁਣ ਤਾਂ ਚਲੋ ਪਾਣੀ ਪੂਣੀ ਬੰਦ ਕੀਤਾ, ਪਤਾ ਨਹੀਂ ਇਹਨਾਂ ਪਤਾ ਨਹੀਂ ਵੋਟਾਂ ਵਾਟਾਂ ਪੈਣੇ ਵਾਲੀਆਂ ਇਹਨਾਂ ਦੀਆਂ, ਫੰਡ ਫੁੰਡ ਨਹੀਂ ਹੈਗਾ ਲੱਗਦਾ ਮੈਨੂੰ ਇਟਲੀ ਸਰਕਾਰ ਦੇ ਕੋਲ, ਹਨਾ, ਤਾਂ ਕਰਕੇ ਇਹਨਾਂ ਨੇ ਵਿੱਚ ਜਰਬ ਜਮੀ ਪਈ ਆ।
ਹਾਂਜੀ।
ਨਹੀਂ ਤਾਂ ਜਦੋਂ ਅਸੀਂ ਪਹਿਲਾਂ ਆਏ ਸੀ ਸਿਮਰ, ਉਦੋਂ ਕਾਫੀ ਵਧੀਆ ਸੀਗਾ, ਫੁਆਰੇ ਚੱਲਦੇ ਰਹੇ ਉੱਪਰ ਨੂੰ ਤੇ ਪਾਣੀ ਐ ਸ਼ੁੱਧ, ਦੇ ਵਿੱਚ ਮੱਛੀਆਂ ਫਿਰਦੇ ਦੇਖੀਆਂ ਮੇਰੇ ਵਿੱਚ।
ਹਾਂਜੀ। ਅੱਛਾ। ਅੱਛਾ ਜੀ।
ਹੁਣ ਮੈਨੂੰ ਲੱਗਦਾ ਫੰਡ ਦੀ ਥੋੜੀ ਕਮੀ ਪੈ ਗਈ ਆ। ਮਤਲਬ ਵੀ ਸਰਕਾਰਾਂ ਭਾਵੇਂ ਕਿਸੇ ਮਰਜ਼ੀ ਦੇਸ਼ ਦੀਆਂ ਹੋਣ ਮਿੱਤਰੋ, ਤੇ ਸਰਕਾਰਾਂ ਦੇ ਕੰਮ ਕਾਰ ਇਦਾਂ ਦੇ ਹੁੰਦੇ ਆ। ਜਾਣਾ ਜੀ ਰਸਤੇ ਚਾਰ ਹੈ ਇਹਦੇ
ਹਾਂਜੀ।
ਜਦੋਂ ਮਰਜ਼ੀ ਚਲੇ ਆ ਬੰਦਾ, ਜਿੱਥੇ ਮਰਜ਼ੀ ਭੱਜ ਜਾ ਮਿੱਤਰੋ, ਅਕਸਰ ਜਾਣਾ ਤਾਂ ਇੱਕੋ ਜਗ੍ਹਾ ਦੇ ਉੱਪਰ ਸਾਰਿਆਂ ਨੇ।
ਹਾਂਜੀ। ਉਹਨੂੰ ਤਾਂ ਕੋਈ ਯਾਦ ਵੀ ਨਹੀਂ ਕਰਦਾ ਜੀ ਹਨਾ, ਵੀ ਸਭ ਨੂੰ ਪਤਾ ਵੀ ਉੱਥੇ ਜਾਣਾ, ਪਰ ਉਹ ਯਾਦ ਕਿਸੇ ਦੇ ਨਹੀਂ ਹੈਗੀ ਹਨਾ ਜੀ।
ਸਹੀ ਗੱਲ ਹੈ। ਹਾਂ, ਉਹ ਨਹੀਂ ਯਾਦ ਹੈਗੀ। ਉਹ ਦੇਖੋ ਮਿੱਤਰੋ ਸਾਹਮਣੇ ਆਪਾਂ ਬਿਲਕੁਲ ਸਮੁੰਦਰ ਦੇ ਨੇੜੇ ਆ ਗਏ ਆ। ਤੇ ਜੇ ਆਪਾਂ ਗੱਲ ਕਰੀਏ ਵੀ ਕਿੰਨੀ ਕੁ ਦੂਰ ਹੈ ਸ਼ਹਿਰ ਤੋਂ ਇਹ ਸਮੁੰਦਰ, ਤਾਂ ਆਹ ਦੇਖੋ, ਆਹ ਸ਼ਹਿਰ ਇੱਧਰ ਆ ਪਿੱਛੇ ਜਮੀ ਲਾ ਕੇ, ਇੱਥੋਂ 500 ਮੀਟਰ ਵੀ ਨਹੀਂ ਹੋਣਾ ਸ਼ਹਿਰ ਤੋਂ ਸਮੁੰਦਰ। ਤੇ ਆਹ ਜਿਹੜੀ ਲਾਈਨ ਹੈ ਨਾ, ਨਾਲੇ ਨਾਲ ਸਾਰੇ ਰੈਸਟੋਰੈਂਟ, ਬਾਰਾਂ ਜਿਹੜੇ ਮੰਨ ਲਓ ਬੀਚ ਸਾਰੇ ਬਣੇ ਹੋਏ ਆ। ਤੁਹਾਨੂੰ ਬਸ ਸਮੁੰਦਰ ਹੀ ਦਿਖਾਉਂਦਾ। ਤੈਨੂੰ ਲੱਗਦਾ ਵੀ ਨਹੀਂ ਨੇੜੇ ਹੋਊਗਾ ਸਮੁੰਦਰ ਹੈ?
ਦੇਖੋ ਰਿਹਾਇਸ਼ੀ ਏਰੀਆ ਜੀ ਹਨਾ। ਮੈਂ ਇੱਕ ਵਾਰੀ ਆਈ ਹਾਂ ਜੀ ਆਪਣੀ ਲਾਈਫ 'ਚ, ਮੈਂ ਕਹਿੰਦੀ ਆਹ ਵਾਲੇ ਸਮੁੰਦਰ ਤੇ।
ਹਾਂ, ਮੈਂ ਕਹਿੰਦਾ ਉੱਥੇ ਹੀ ਚਾਹੀਦਾ ਘਰ, ਉੱਪਰ ਬਾਲਕੋਨੀ ਦੇ ਵਿੱਚ ਮੰਜਾ ਡਾਹਿਆ ਹੋਵੇ ਤੇ ਚਾਹ ਦਾ ਗਲਾਸ ਬੰਦੇ ਹੱਥ ਵਿੱਚ ਹੋਵੇ ਤੇ ਸਮੁੰਦਰ ਵੱਲ ਨੂੰ ਦੇਖਦਾ ਹੋਵੇ।
ਅੱਛਾ।
ਜਿਉਂ ਜਿਉਂ ਮਿੱਤਰੋ ਸਮੁੰਦਰ ਵੱਲ ਨੂੰ ਜਾਈ ਜਾਂਦੇ ਆ ਤੇ ਤਿਉਂ ਤਿਉਂ ਇੰਨੀ ਸੋਹਣੀ ਠੰਡੀ ਸ਼ੀਤ ਹਵਾ ਜਿਹੜੀ ਸਮੁੰਦਰ ਵੱਲ ਤੋਂ ਆਉਂਦੀ ਆ, ਐਨ ਫਰੈਸ਼ ਹਵਾ ਆਉਂਦੀ ਆ। ਮਾੜਾ ਸਾਹ ਲੈ ਕੇ ਐਦਾਂ ਫੀਲ ਆਉਂਦਾ ਵੀ ਜਿੱਦਾਂ ਵੀ ਬੜੀ ਜ਼ਿਆਦਾ ਆਕਸੀਜਨ ਹਵਾ ਦੇ ਵਿੱਚ, ਹਨਾ, ਐਦਾਂ ਹੀ ਲੱਗਦਾ।
ਹਾਂਜੀ ਹਾਂਜੀ, ਸੋਹਣਾ ਠੰਡੀ ਠੰਡੀ ਹਵਾ ਆਉਂਦੀ ਆ।
ਸਹੀ ਗੱਲ ਹੈ। ਲਓ ਜੀ, ਇੱਧਰ ਆ ਗਏ ਆਪਾਂ, ਸਾਹਮਣੇ ਸਮੁੰਦਰ ਇੱਧਰ ਅੱਗੇ ਦੇਖੋ
ਹਾਂਜੀ, ਇਹ ਤਾਂ ਬਿਲਕੁਲ ਨੇੜੇ ਹੈ ਨਾ ਜੀ, ਬਿਲਕੁਲ ਨੇੜੇ ਹੈ ਜੀ।
ਹੈ। ਤੇ ਜਿਹੜੀ ਤੁਹਾਨੂੰ ਆਪਾਂ ਰੇਤੇ ਦੀ ਗੱਲ ਕੀਤੀ ਮਿੱਤੀ ਸਾਬੀਆ ਦੀ, ਆਹ ਦੇਖੋ, ਆਹ ਦੇਖੋ ਰੇਤਾ ਦੇਖੋ ਇਹਦਾ ਸ਼ਹਿਰ ਦਾ।
ਹਾਂਜੀ।
ਬਲੈਕ ਰੇਤਾ, ਇਹਦੇ ਬਹੁਤ ਜ਼ਿਆਦਾ ਬੈਨੀਫਿਟ ਸਿਮਰ ਇਹਦੇ ਕਹਿੰਦੇ।
ਅੱਛਾ ਜੀ।
ਜਿੰਨੇ ਤੋਂ ਸਮੁੰਦਰ ਦੇਖੋਗੇ ਨਾ ਇੱਥੇ, ਮੰਨ ਲਾ ਵੀ ਚਾਹੇ ਫਰਜੀਨੇ ਦਾ ਹੋਵੇ ਜਿਹੜਾ ਲਾਗੇ ਲਾਗੇ ਹੈਗੇ ਆ, ਉੱਥੇ ਰੇਤਾ ਹੋਰ ਹੈ, ਇਹ ਲਾਦੀਸਪੋਲੀ ਦਾ ਰੇਤਾ ਗੋਲਡਨ ਰੇਤਾ, ਹਾਂ ਇਹ ਬਲੈਕ ਰੇਤਾ ਹੈ।
ਹਾਂਜੀ, ਉੱਥੇ ਮੈਂ ਦੇਖਿਆ ਜੀ। ਉੱਥੇ ਤਾਂ ਗੋਲਡਨ ਹੈ ਜੀ।
ਇਹਦੇ ਬੈਨੀਫਿਟ ਬਹੁਤ ਹੈ ਬੋਡੀ ਵਾਸਤੇ, ਬੋਡੀ ਨੂੰ ਬਹੁਤ ਮੰਨ ਲਾ ਵੀ ਉਹ ਕਰਦਾ ਨਾ, ਜਿੱਦਾਂ ਕਹਿੰਦੇ ਵੀ ਰਿਲੈਕਸ ਕਰਦੇ।
ਅੱਛਾ ਜੀ, ਠੀਕ ਹੈ।
ਓਕੇ, Are you understand?
ਹਾਂਜੀ ਹਾਂਜੀ।
ਬਸ ਤੂੰ ਜੋ ਸਮਝਾਉਂਦਾ ਮੈਂ ਸਮਝਿਆ, ਇਹ ਗੱਲਾਂ ਜ਼ਿੰਦਗੀ 'ਚ ਤੇਰੇ ਕੰਮ ਆਉਣੀਆਂ ਨੇ ਸਾਰੀਆਂ, ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਲਓ ਜੀ ਮਿੱਤਰੋ, ਦੇਖੋ ਸਮੁੰਦਰ, ਹਲੇ ਤਾਂ ਥੋੜਾ ਜਿਹਾ ਮੰਨ ਲਓ ਵੀ ਉਨੇ ਹਲੇ ਦਿਨ ਖੁੱਲਣ ਲੱਗੇ ਨਹੀਂ ਹੈਗੇ, ਤੇ ਇੱਕ ਅੱਜ ਦਿਨ ਸੋਮਵਾਰ ਦਾ ਹੈ, ਮਤਲਬ ਕੰਮਾਂ ਕਾਰਾਂ ਵਾਲਾ ਦਿਨ ਹੈ ਤਾਂ ਕਰਕੇ, ਨਹੀਂ ਤਾਂ ਤੇ ਜੇ ਵੀਕਐਂਡ ਦਾ ਉਰੇ ਪੂਰਾ ਮਾਹੌਲ ਬਣਿਆ ਹੁੰਦਾ ਵਧੀਆ ਐਨ। ਹੁਣ ਤਾਂ ਸਾਰੀ ਬੀਚ ਇਹਦਾ ਸਾਰੀ ਬੇਲੀ ਵੀ ਦੇਖੋ ਉਹ ਤੱਕ, ਤੇ ਇਹ ਤਾਂ ਰੈਸਟੋਰੈਂਟ ਨੇ, ਇਹ ਹਲੇ ਭਰੇ ਵੇ ਆ, ਲੋਕ ਖਾਂਦੇ ਪੀਂਦੇ ਬੈਠ ਕੇ। ਤੇ ਤੁਸੀਂ ਖਾਣਾ ਵੀ ਜੀ?
ਨਹੀਂ ਜੀ, ਬਾਅਦ ਚ ਦੇਖ ਲਾਂਗੇ ਜੀ, ਜੇ ਘੁੰਮ ਲਈ।
ਠੀਕ ਹੋ ਗਿਆ। ਉਹ ਤੇਰਾ ਭਲਾ ਸੱਚੇ ਪਾਤਸ਼ਾਹ। ਦੇਖੋ ਮਿੱਤਰੋ, ਕੁਦਰਤ ਯਾਰ ਆਪਣੇ ਆਪ 'ਚ ਬਹੁਤ ਸੋਹਣੀ ਆ। ਵਾਹ ਵੀ ਵਾਹ। ਜਿਉਂ ਜਿਉਂ ਸਮੁੰਦਰ ਦੇ ਨੇੜੇ ਜਾਂਦੇ ਆ ਨਾ, ਕੈਮਰਾ ਸ਼ਾਇਦ ਉਹ ਗੱਲ ਨਾ ਰਿਕਾਰਡ ਕਰਦਾ ਹੋਵੇ, ਪਰ ਜਿਹੜੀ ਆਪਣੇ ਆਪ ਦਿਲ ਨੂੰ ਖਿੱਚੀ ਪੈਂਦੀ ਹੈ ਨਾ, ਉਹ ਇੱਕ ਵੱਖਰੇ ਅੰਦਾਜ਼ ਜਿਹਾ ਆਉਂਦਾ। ਦੇਖੋ ਏਦਾਂ ਬਾਹਲੀ ਗੱਲ ਵਾਸਤੇ ਆਉਂਦੀ ਹੈ। ਦੇਖੋ ਇੱਥੋਂ ਫਿਰ। ਓਹੋ। ਇੱਕ ਸਮੁੰਦਰ ਦੀ ਹੋਰ ਵੀ ਗੱਲ ਦੱਸ ਦਿੰਦਾ ਮਿੱਤਰੋ, ਆਪਾਂ ਨੇ ਖੜ ਕੇ ਸਮੁੰਦਰ ਦੇ ਕੰਢੇ ਖੜ ਕੇ ਜਾਣਾ, ਉੱਧਰ ਪਿੱਛੇ ਦੇਖਦੇ ਆ ਤਾਂ ਇਦਾਂ ਲੱਗਦਾ ਜਿੱਦਾਂ ਤੇ ਵੀ ਪਾਣੀ ਖੜਾ ਹੁੰਦਾ ਹੈ, ਮਤਲਬ ਫਲੈਟ ਨਹੀਂ ਲੱਗਦਾ ਹੈਗਾ।
ਹਾਂਜੀ ਹਾਂਜੀ ਹਾਂਜੀ
ਤੇ ਇੱਥੋਂ ਲੱਗਦਾ ਵੀ ਸਾਰਾ ਜਿਵੇਂ ਨਾ ਐਨ ਆਖਰੀ ਕਿਨਾਰਾ ਸਮੁੰਦਰ ਦਾ ਆਪਾਂ ਨੂੰ ਦਿਖਦਾ ਹੋਵੇ ਨਾ, ਐਦਾਂ ਦੀ ਫੀਲਿੰਗ ਆਉਂਦੀ ਹੈ ਵੀ ਐ ਜਿਵੇਂ ਸਮੁੰਦਰ ਖੜਾ ਹੁੰਦਾ, ਇਦਾਂ ਲੱਗਦਾ ਹੈ ਨਾ, ਐਵੇਂ ਲੱਗਦਾ ਨਾ।
ਹਾਂਜੀ ਹਾਂਜੀ ਹਾਂਜੀ, ਐਵੇਂ ਹੀ ਲੱਗਦਾ ਹੈ ਨਾ। ਹਾਂਜੀ। ਮੈਂ ਕਦੇ ਨਾ ਸੁਣਿਆ ਸੀ, ਸੱਚੀ ਗੱਲ ਦੱਸਾਂ, ਸਮੁੰਦਰ ਬਾਰੇ, ਸਮੁੰਦਰ ਮੈंने ਕਦੇ ਸੋਚਿਆ ਨਹੀਂ ਸੀ ਵੀ ਮੈਂ ਨੇੜੇ ਤੋਂ ਦੇਖੂੰਗੀ। ਵੈਸੇ ਆਪਣੇ ਇੰਡੀਆ 'ਚ ਗੋਆ ਨੇੜੇ ਆ ਹਨਾ ਜੀ, ਗੋਆ 'ਚ, ਪਰ ਕਦੇ ਸੋਚਿਆ ਨਹੀਂ ਸੀ ਵੀ ਦੇਖਾਂਗੇ। ਮੈਨੂੰ ਇਟਲੀ ਆ ਕੇ ਵਾਹਿਗੁਰੂ ਨੇ ਹਨਾ ਵੀ ਇਹਦੇ ਨੇੜੇ ਹੀ ਆਪਾਂ ਨੂੰ ਹਨਾ ਉਹ ਮਿਲ ਗਿਆ ਵੀ ਵਧੀਆ ਦੇਖਣ ਵਾਸਤੇ, ਵੀ ਮੈਨੂੰ ਵਧੀਆ।
ਇਹ ਤਾਂ ਉਹ ਗੱਲ ਹੋ ਗਈ, ਕਹਿੰਦੇ ਮੋਤੀ ਪੁੰਨ ਕੀਤੇ ਹੋਣੇ ਸਿਮਰ ਨੇ,
ਸਹੀ ਗੱਲ ਹੈ ਜੀ।
ਤੈਨੂੰ ਸਮੁੰਦਰ ਦਿਖਾਤਾ, ਦੇਖ ਲੈ ਹਨਾ।
ਮੈਂ ਸਭ ਤੋਂ ਸੱਚੀ ਗੱਲ ਹੈ, ਜਦੋਂ ਆਈ ਸੀ ਸਭ ਤੋਂ ਪਹਿਲਾਂ ਆਪਾਂ ਗਏ ਵੀ ਤੁਸੀਂ ਮੈਨੂੰ ਸਮੁੰਦਰ ਦਿਖਾਉਣ ਗਏ ਸੀ ਫਿਊਮੀਚੀਨੋ, ਹੈ ਨਾ ਜੀ।
ਹਾਂ ਹਾਂ, ਮੁਕੱਦਰਾਂ ਦੀ ਗੱਲਾਂ ਹੁੰਦੀਆਂ ਮਿੱਤਰੋ, ਦਾਣਾ ਪਾਣੀ ਜਿਹੜੇ ਜੀ ਦਾ ਜਿੱਥੇ ਰਲਿਆ ਹੋਇਆ ਉੱਥੇ ਹੀ ਖਾਣਾ ਹੁੰਦਾ ਹੈ। ਬਾਕੀ ਬੰਦਾ ਤਾਂ ਬੜਾ ਕੁਝ ਕਰਦਾ ਹੈ, ਬੰਦੇ ਹੱਥ ਕੁਝ ਵੀ ਨਹੀਂ ਹੈਗਾ।
ਹਾਂ।
ਬੰਦੇ ਹੱਥ ਇੱਕ ਚੀਜ਼ ਜ਼ਰੂਰ ਹੈ, ਬੰਦਾ ਪਲਾਨ ਬਣਾ ਸਕਦਾ ਹੈ, ਸੋਚ ਸਕਦਾ ਹੈ ਵੀ ਮੈਂ ਇਦਾਂ ਕਰਨਾ, ਮੈਂ ਇਦਾਂ ਕਰਨਾ, ਉਹ ਕਰ ਸਕਦਾ ਹੈ। ਪਰ ਕਰੇ ਕਰਾਵੇ ਆਪੇ ਆਪ, ਮਾਨਸ ਕੇ ਪ੍ਰਭ ਕਿਛ ਨਹੀਂ ਹਾਥ। ਬੰਦੇ ਹੱਥ ਬਹੁਤਾ ਕੁਝ ਨਹੀਂ ਹੈਗਾ, ਸਿਰਫ ਸੋਚ ਕੇ ਪਲਾਨ ਬਣਾ ਸਕਦਾ ਹੈ, ਤੇ ਉਹ ਪਲਾਨ ਦੇ ਉੱਪਰ ਮੋਹਰ ਲਾਉਣੀ ਰੱਬ ਨੇ ਜਾਂ ਨਹੀਂ ਲਾਉਣੀ, ਇਹ ਉਹਦੇ ਹੱਥ ਦੇ ਵਿੱਚ ਹੈ।
ਹੁਣ ਮਿੱਤਰੋ ਆਪਾਂ ਪਹੁੰਚ ਗਏ ਹਾਂ, ਇਹ ਹੈਗਾ ਵੀਆ ਇਟਾਲੀਆ, ਜਿਹੜੇ ਆਪਾਂ ਨੇ ਵੀਆ ਬਾਰੇ ਪਹਿਲਾਂ ਗੱਲ ਕੀਤੀ ਸੀ ਨਾ, ਜਿਹੜਾ ਬਹੁਤ ਜ਼ਿਆਦਾ ਮਸ਼ਹੂਰ ਹੈ ਆਹ ਸ਼ਹਿਰ ਦਾ, ਉਹ ਆਹ ਵਾਲਾ ਵੀ ਹੈ। ਤੇ ਤੁਸੀਂ ਦੇਖੋ ਇੱਧਰ ਆਲੇ ਦੁਆਲੇ ਜਿੰਨੀਆਂ ਵੀ ਨਾ ਮਤਲਬ ਕੱਪੜੇ ਦੀਆਂ ਦੁਕਾਨਾਂ ਵੀ ਇੱਧਰ ਹੈਗੀਆਂ ਨੇ, ਤੇ ਇੱਧਰ ਬਾਰ, ਰੈਸਟੋਰੈਂਟ, ਮੇਕਅਪ ਦੀ ਦੁਕਾਨਾਂ, ਮਤਲਬ ਵੀ ਇੱਦਾਂ ਦੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਇਹ ਵੀ ਇਹਦੇ ਵਿੱਚ ਨਾ ਹੋਵੇ। ਤੇ ਅੱਜ ਥੋੜ੍ਹਾ ਸੋਮਵਾਰ ਦਾ ਦਿਨ ਹੈ, ਕੁਛ ਇਸ ਕਰਕੇ ਹੋ ਗਿਆ ਤੇ ਕੁਛ ਹਾਲੇ ਸਾਜਰਾ ਹੈ, ਨਹੀਂ ਸ਼ਾਮ ਟਾਈਮ ਤਾਂ ਹਰ ਰੋਜ਼ ਇੱਥੇ ਸ਼ਾਮ ਨੂੰ ਰੌਣਕ ਮੇਲਾ ਪੂਰਾ ਹੁੰਦਾ ਹੈ ਨਾ। ਤੇ ਬਹੁਤ ਸੋਹਣਾ ਵੀ ਹੈ ਇਹ ਵੀ ਮਿੱਤਰੋ, ਮਸ਼ਹੂਰ ਵੀ ਆ ਇਹ ਸ਼ਹਿਰ ਦਾ ਵੀ ਇਟਾਲੀਆ। ਦੇਖੋ ਇੱਧਰ ਵੀ ਦੁਕਾਨ। ਹਾਂ ਵੀ ਸਮਝ ਕਿਵੇਂ ਲੱਗਿਆ ਤੈਨੂੰ ਸ਼ਹਿਰ ਇਹ?
ਮੈਨੂੰ ਤਾਂ ਜੀ ਬਹੁਤ ਸੋਹਣਾ ਲੱਗਿਆ, ਬਹੁਤ ਸੋਹਣਾ ਲੱਗਿਆ।
ਐਨ ਸ਼ਾਂਤ ਸ਼ਾਂਤ ਨਾ, ਕੁਛ ਸਮੁੰਦਰ ਦਾ ਕੰਢੇ ਕਰਕੇ ਤੇ ਕੁਛ ਮਤਲਬ ਵੀ ਪਤਾ ਨਹੀਂ ਕਾਹਦੇ ਕੁਛ, ਹਾਂ ਤਾਂ ਕਰਕੇ ਆ।
ਹਾਂਜੀ। ਇੱਕ ਇੱਕ ਸਾਰੀ ਚੀਜ਼ ਨੇੜੇ ਨੇੜੇ ਜੇ ਅਵੇਲੇਬਲ ਹੈਗੀ ਹੈ, ਅਵੇਲੇਬਲ ਹੈਗੀ ਹੈ।
ਹਾਂ ਉਹ ਜੀ ਅੱਗੇ ਕਾਫੀ ਜ਼ਿਆਦਾ ਸੋਹਣਾ ਜਿਹਾ ਲੱਗਿਆ ਹਨਾ, ਜੀ ਇਹ ਲੱਗਦਾ ਹੈ, ਜੀ ਕਰਦਾ ਵੀ ਸਾਰਾ ਵੀ ਸ਼ਾਮ ਤੱਕ ਇੱਥੇ ਘੁੰਮਿਆ ਜਾਵੇ ਹਨਾ।
ਹਾਂਜੀ। ਤੇ ਜਦੋਂ ਬੰਦਾ ਫ੍ਰੀ ਹੁੰਦਾ ਨਾ, ਕਈ ਵਾਰ ਘਰੇ ਹੁੰਦੇ ਕੀ ਕਰੀਏ, ਬੰਦਾ ਗੇੜਾ ਕੱਢ ਲੈਂਦਾ ਹੈ ਨਾ ਜੀ, ਰਿਲੈਕਸ ਜਿਹਾ।
ਹਾਂ, ਔਰ ਇਹ ਗੱਡੀ ਪਾਰਕ ਲਾਉਣ ਦੀ ਕੋਈ ਐਡੀ ਖਾਸ ਪ੍ਰੋਬਲਮ ਨਹੀਂ ਹੈਗੀ, ਜਿੱਦਾਂ ਰੋਮ ਸੈਂਟਰ ਵੱਲ ਮੰਨ ਲੈ ਬੰਦਾ ਘਰੋਂ ਨਿਕਲਦਾ ਗੱਡੀ ਲੈ ਕੇ ਤਾਂ ਡੂਢ ਦੋ ਘੰਟੇ ਦਾ ਪਾਰਕਿੰਗ ਲੱਭਦੀ ਲੰਘ ਜਾਂਦੇ, ਇੱਥੇ ਉਹ ਪ੍ਰੋਬਲਮ ਨਹੀਂ ਹੈਗੀ, ਸੌਖੀ ਪਾਰਕਿੰਗ ਲੱਭ ਜਾਂਦੀ ਹੈ ਹਨਾ, ਕਾਫੀ ਚੀਜ਼ਾਂ ਹੈ।
ਹਾਂਜੀ। ਜੀ, ਮਾਰਕੀਟ ਮਾਲ ਸਾਰਾ ਕੁਝ ਵਿੱਚ ਹੈਗਾ ਹਨਾ ਜੀ।
ਹਾਂ ਚਲੋ ਇੱਥੇ ਦੁਕਾਨ ਹੈ ਕਵਰ ਦੀ, ਮੈਂ ਫੋਨ ਦਾ ਕਵਰ ਪਾ ਕੇ ਦੇਖਣਾ ਸੀ, ਪਾ ਕੇ ਦੇਖ ਲਈਏ ਹੈਂ, ਹੋਰ ਕਿ ਸ਼ਹਿਰ ਚ ਆਏ ਕੋਈ ਨਿਸ਼ਾਨੀ ਲੈ ਜਾਂਦੇ ਨਾਲੇ।
ਦੇਖ ਲਓ ਜੀ। ਦੇਖਣ। ਹਾਂ ਚਲੋ ਠੀਕ ਹੈ ਜੀ।
ਆਹ ਵਾਲੇ ਫੋਨ ਦਾ ਕਵਰ ਮੇਰੇ ਤੋਂ ਬੜਾ ਖਰਾਬ ਹੋ ਗਿਆ, ਵਿੱਚ ਨਾ ਉਹ ਹੁੰਦੀ ਹੈ ਲੋਹੇ ਦੀ ਲੇਅਰ ਜਿਹੀ ਹੁੰਦੀ ਆ। ਜਿਹੜਾ ਮੇਰਾ ਚਾਰਜਰ ਹੈ ਉਹ ਹੈਗਾ ਆਪਣਾ ਵਾਇਰਲੈਸ ਚਾਰਜਰ ਹੈ, ਉਹ ਲੱਗਦਾ ਨਹੀਂ ਹੈਗਾ, ਸਲਿੱਪ ਕਰ ਜਾਂਦਾ। ਇਹਨਾਂ ਕੋਲੋਂ ਫੋਨ ਦਾ ਕਵਰ ਮਿੱਤਰੋ ਨਾਲ ਦਾ ਨਹੀਂ ਮਿਲਿਆ ਜਿਹੜਾ ਮੈਨੂੰ ਚਾਹੀਦਾ ਸੀਗਾ। ਤੇ ਮੈਨੂੰ ਚਾਹੀਦਾ ਸੀਗਾ ਜਿਹੜੇ ਫੋਨ ਦੇ ਨਾਲ ਮੈਂ ਇਸ ਟਾਈਮ ਵੀਡੀਓ ਬਣਾ ਰਿਹਾ ਨਾ, ਇਹ ਆਪਣਾ 16 ਪ੍ਰੋ ਫੋਨ ਹੈ, ਜਿਹੜਾ ਇਹਦੇ ਵਿੱਚ ਕਵਰ ਪਾਇਆ ਹੋਇਆ ਬੜਾ ਟੌਪ ਦਾ, ਬਹੁਤ ਸੋਹਣਾ ਕਵਰ ਹੈ, ਮਤਲਬ ਵੀ ਸੇਫਟੀ ਵਾਈਜ਼ ਵੀ ਤੇ ਲੁੱਕ ਵਾਈਜ਼ ਵੀ। ਤੇ ਮੈਨੂੰ ਕਿਹਾ ਸੀ ਮੈਨੂੰ ਇਹਦੇ ਨਾਲ ਦਾ ਮੈਨੂੰ ਦੇ ਦੇ, ਇਹਦੇ ਨਾਲ ਦਾ ਕਹਿੰਦੇ ਹੈ ਨਹੀਂ ਮੇਰੇ ਕੋਲ, ਕਹਿੰਦਾ ਆਰਡਰ ਕਰ ਦਿੰਦੇ ਆ ਵੀ ਕੱਲ੍ਹ ਨੂੰ ਪਰਸੋਂ ਆ ਕੇ ਲੈ ਜੀ। ਮੈਂ ਕਿਹਾ ਸਾਡੇ ਕੋਲ ਇੰਨਾ ਟਾਈਮ, ਸਾਡੇ ਕੋਲ ਇੰਨਾ ਟਾਈਮ ਕਿੱਥੇ ਆ, ਸਾਡੀ ਤਾਂ ਸਾਧਾਂ ਦੀ ਫੇਰੀ ਹੁੰਦੀ ਆ, ਅੱਜ ਦੇ ਬਾਅਦ ਖਬਰ ਸਾਡਾ ਕਦੋਂ ਸਮਾਂ ਲੱਗਣਾ ਇੱਧਰ ਆਉਣ ਦਾ।
ਹਾਂਜੀ। ਹਾਂਜੀ। ਹਾਂਜੀ, ਨਾ ਉਹ ਤਾਂ ਹੈ ਹੀ।
ਕਹਿੰਦਾ ਅੱਗੇ ਹੋਰ ਦੁਕਾਨ ਦੇ ਉੱਥੋਂ ਪਤਾ ਕਰ ਲਿਓ, ਠੀਕ ਨੀ।
ਹਾਂਜੀ।
ਬਾਟਾ ਦਾ ਸ਼ੋਰੂਮ ਮਿੱਤਰੋ, ਜਿੰਨੇ ਬਾਟਾ ਦੇ ਨਾ ਮੰਨ ਲਾ ਇੱਥੇ ਇਟਲੀ ਵਿੱਚ ਵੀ ਕੱਪੜੇ ਮਿਲਦੇ ਆ, ਜੋ ਵੀ ਮਿਲੇ ਬਾਟਾ ਦਾ, ਉਹ ਸਾਰਾ ਮੇਡ ਇਨ ਇੰਡੀਆ ਹੀ ਆਉਂਦਾ ਉਰੇ।
ਹਾਂਜੀ। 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 ਅੱਛਾ ਜੀ।
ਹਾਂਜੀ, ਜ਼ਿਆਦਾਤਰ।
ਅੱਛਾ।
ਹੁਣ ਆਪਾਂ ਇੱਕ ਹੋਰ ਦੁਕਾਨ ਦੇ ਵਿੱਚ ਮਿੱਤਰੋ ਆਏ ਇੱਥੋਂ ਦੇਖਣ ਵਾਸਤੇ ਕਵਰ, ਆਪਾਂ ਨੂੰ ਮਿਲ ਹੀ ਰਹੇ ਨੇ ਸਾਰੇ, ਮਤਲਬ ਵੀ 14 ਪ੍ਰੋ ਮੈਕਸ ਦੇ, ਤੇ ਆਪਾਂ ਨੂੰ ਚਾਹੀਦਾ ਸੀਗਾ ਕਿੱਥੇ ਜਿਹੜਾ ਮੇਰੇ ਫੋਨ 'ਚ ਪਿਆ ਇਹਦੇ ਨਾਲ ਦਾ, ਉਹ ਸਪੈਟ ਇਹਦੇ ਨਾਲ ਦਾ ਬਸ, ਉਹ ਥੋੜਾ ਵੱਧ ਬਲੈਕ ਹੈ ਬਸ। ਮੈਂ ਕਿਹਾ ਇੰਨਾ ਪ੍ਰੋਫੈਸ਼ਨਲ ਕਵਰ ਕਿੱਥੋਂ ਲੈ ਲਿਆ ਆਪਾਂ, ਇਹਦੇ ਨਾਲ ਦਾ ਕਵਰ ਨਹੀਂ ਮਿਲਦਾ ਆਪਾਂ ਨੂੰ ਹੈ।
ਹਾਂਜੀ। ਓਕੇ, ਹਾਂਜੀ।
ਅਸੀਂ ਦੋ ਦੁਕਾਨਾਂ ਲੱਭੇ, ਦੋ ਦੁਕਾਨਾਂ ਫਿਰ ਸੀ, ਸਾਨੂੰ ਦੋ ਦੁਕਾਨਾਂ 'ਚ ਨਹੀਂ ਮਿਲਿਆ ਹੈਗਾ।
ਹਾਂਜੀ।
What is this?
Pronto। ਹੁਣ ਮਿੱਤਰੋ ਆਪਾਂ ਰੁਕੇ ਆ ਇੱਕ ਬਾਰ ਤੇ, ਤੇ ਇੱਥੇ ਆ ਦੇਖੋ ਆਪਾਂ ਆਰਡਰ ਕੀਤਾ ਜੂਸ, ਸੰਗਤਰੇ ਦਾ ਜੂਸ, ਕਹਿੰਦੇ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਇੱਧਰ ਬਹਿਣਾ ਦੇਖੋ, ਬੈਠੋ ਆਇਓ। ਚੀਅਰਸ। ਇਹ ਸ਼ਹਿਰ ਦੇ ਵਿੱਚ ਪੰਜਾਬੀਆਂ ਦੇ ਸਭ ਤੋਂ ਵੱਧ ਰਹਿਣ ਦੀ ਮਿੱਤਰੋ ਕਾਰਨ ਪਤਾ ਕੀ ਆ? ਇਹ ਸ਼ਹਿਰ ਦੇ ਵਿੱਚ ਸਹੂਲਤਾਂ ਬਹੁਤ ਜ਼ਿਆਦਾ ਨੇ, ਕੰਮਕਾਰ ਦੇ ਮਸਲੇ ਨੂੰ ਲੈ ਕੇ ਤੇ ਰਹਿਣ ਸਹਿਣ ਕਰਕੇ, ਤੇ ਸਮੁੰਦਰ ਦਾ ਕੰਢਾ, ਕੰਮਕਾਰ ਦਾ ਮੁੱਕਦਾ ਨਹੀਂ, ਕੰਮ ਵੀ ਬਹੁਤ ਜ਼ਿਆਦਾ ਹੈ, ਖੇਤੀਬਾੜੀ ਦਾ ਕੰਮ ਵੀ ਕਾਫੀ ਹੁੰਦਾ ਹੈ, ਤੇ ਰੈਸਟੋਰੈਂਟ ਦੇ ਵਿੱਚ ਮੁੰਡੇ ਕੰਮ ਕਰਦੇ ਆਪਣੇ, ਬਾਰਾਂ ਦੇ ਵਿੱਚ ਵੀ ਕੰਮ ਕਰਦੇ ਆ। ਬਾਕੀ ਜੇ ਇੱਥੋਂ ਕਿਤੇ ਰੋਮ ਵੱਲ ਨੂੰ ਜਾਣਾ ਹੋਵੇ ਜਾਂ ਕਿਸੇ ਪਾਸੇ ਵੀ ਜਾਣਾ ਹੋਵੇ, ਜਾਣ ਆਉਣ ਦੀ ਕੋਈ ਦਿੱਕਤ ਨਹੀਂ ਹੈਗੀ। ਮੈਂ ਤੁਹਾਨੂੰ ਦਿਖਾਉਣਾ ਹੈ, ਆਪਾਂ ਬਿਲਕੁਲ ਸ਼ਹਿਰ ਦੇ, ਇਹਦਾ ਸ਼ਹਿਰ ਹੈ ਸਾਹਮਣੇ ਆ, ਵੀਆ ਇਟਾਲੀਆ ਆਉਂਦਾ ਉਹ ਵਾਲਾ, ਤੇ ਸਾਹਮਣੇ ਹੈਗਾ ਦੇਖੋ ਰੇਲਵੇ ਸਟੇਸ਼ਨ ਸਾਹਮਣੇ। ਇੱਥੋਂ ਟ੍ਰੇਨਾਂ ਚੱਲਦੀਆਂ ਸਿੱਧੀਆਂ ਤਰਮਨੀ ਨੂੰ, ਤੇ ਉੱਥੋਂ ਭਾਵੇਂ ਜਰਮਨ ਜਾਓ, ਸਪੇਨ ਜਾਓ, ਫਰਾਂਸ, ਜਿੱਥੇ ਮਰਜ਼ੀ ਜਾਓ। ਤੇ ਮਤਲਬ ਬਿਲਕੁਲ ਐਨ ਸ਼ਹਿਰ ਦੇ ਵਿੱਚ ਸਟੇਸ਼ਨ ਹੈ, ਕੋਈ ਇਦਾਂ ਨਹੀਂ ਹੈਗਾ ਵੀ ਸਟੇਸ਼ਨ ਉਤਰ ਕੇ ਇਧਰ ਬੱਸ ਫੜ ਕੇ ਜਾਣ ਦੀ ਲੋੜ ਹੈ। ਬੱਸ ਸਟੇਸ਼ਨ ਉਤਰੋ ਤੇ ਸਿੱਧੇ ਸੜਕ ਪਾਰ ਕਰੋ ਤੇ ਸ਼ਹਿਰ 'ਚ ਐਂਟਰ। ਮਤਲਬ ਇੰਨੀ ਜ਼ਿਆਦਾ ਸਹੂਲਤ ਹੈ ਸ਼ਮਾ ਉਰੇ ਸ਼ਹਿਰ ਦੇ ਵਿੱਚ।
ਹਾਂਜੀ ਹਾਂਜੀ, ਤੇ ਬਸ
ਆਪਾਂ ਇੱਥੇ ਰਹਿਣ ਲੱਗੇ ਕਿ
ਹੁਣ ਤਾਂ ਪੋਸੀਬਲ ਹੈ ਨਹੀਂ ਜੀ।
ਹਾਂ,
ਨਹੀਂ, ਬਹੁਤ ਸੋਹਣਾ ਸ਼ਹਿਰ ਹੈ ਜੀ ਤਾਂ ਹੀ।
ਸਹੀ ਗੱਲ ਹੈ। ਰਹਿਣ ਵਾਸਤੇ ਮਿੱਤਰੋ ਬਹੁਤ ਸੋਹਣਾ ਸ਼ਹਿਰ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਬਹੁਤ ਸੋਹਣਾ ਤੇ ਬਹੁਤ ਸੁਥਰਾ ਤੇ ਬਹੁਤ ਸ਼ਾਂਤਮਈ ਸ਼ਹਿਰ ਹੈ, ਹੈਨਾ?
ਹਾਂਜੀ ਹਾਂਜੀ।
ਚਲਿਏ ਫਿਰ ਆਪਾਂ ਨਿਕਲੀਏ ਇੱਥੋਂ।
ਜਿਹੜਾ ਇੱਕ ਵਾਰੀ ਇੱਥੇ ਰਹਿਣ ਲੱਗ ਜਾਏ, ਹੁਣ ਮੈਨੂੰ ਨਹੀਂ ਲੱਗਦਾ ਹੋਣਾ ਵੀ ਉਹਦਾ ਕਿਤੇ ਜਾ ਕੇ ਜੀ ਲੱਗਦਾ ਹੋਣਾ ਜੀ ਛੇਤੀ ਛੇਤੀ।
ਨਹੀਂ ਨਹੀਂ, ਸਹੀ ਗੱਲ, ਨਹੀਂ ਲੱਗਦਾ। ਹਾਂਜੀ,
ਹਾਂਜੀ।
ਕਿੰਨਾ ਸਮਾਨ ਲੈ ਲਿਆ? ਤੇਰਾ ਭਲਾ ਹੋ ਜੇ ਤੇਰਾ।
ਬਸ ਜੀ। ਅੱਛਾ, ਲੱਗ ਚਲੋ।
ਐਂ ਕਰੀ, ਦਾਲਾਂ ਕਿਲੋ ਕਿਲੋ ਲੈ ਲਈ, ਫਿਰ ਨਾ ਵੀ ਰੂਟੀਨ 'ਚ ਗੇੜਾ ਵੱਜ ਰਹਿੰਦਾ ਫਿਰ, ਠੀਕ ਨੀ?
ਠੀਕ ਹੈ ਜੀ। ਹਾਂਜੀ, ਉਹ ਤਾਂ ਹੈ ਜੀ। ਹਾਂਜੀ, ਸ਼ੁਰੂ ਕਰੋ।
ਆਪਾਂ ਲਵਾਂਗੇ ਮਿੱਤਰੋ ਦਲੀਆ, ਤੇ ਦਲੀਆ ਕਹਿੰਦੇ ਗਰਮੀ 'ਚ ਖਾਣ ਨੂੰ ਵਧੀਆ ਹੁੰਦਾ। ਇਹਨੂੰ ਚਾਹੇ ਮਿੱਠੇ ਦੇ ਵਿੱਚ ਖਾ ਲਓ, ਚਾਹੇ ਇਹਨੂੰ ਪਿਆਜ਼ ਵੀ ਪਾ ਕੇ ਸਲਾਦ ਬਣਾ ਕੇ ਖਾ ਲਓ। ਦਲੀਆ is best diet ਗਰਮੀਆਂ ਵਾਸਤੇ, ਭਲਮਾਨਾਂ ਵਾਲੀ ਡਾਈਟ ਹੈ। ਤੇ ਬਾਕੀ ਤੁਹਾਨੂੰ ਮਿਲਾਉਣਾ ਤੇ ਬਾਈ ਉਹਨਾਂ ਨਾਲ, ਇੱਧਰ ਮਿਲੋ, ਇਹ ਆਪਣਾ ਸ਼ਿੰਦਾ ਵੀਰ ਹੈ, ਇਹਨਾਂ ਦੀ ਸ਼ਾਪ ਹੈ ਇੱਥੇ ਲਾਦੀਸਪੋਲੀ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਤੁਹਾਨੂੰ ਪਹਿਲਾਂ ਦੁਕਾਨ ਐਂਟਰ ਕਰਨ ਤੋਂ ਪਹਿਲਾਂ ਸਭ ਕੁਝ ਸ਼ਾਰਟ ਲੈ ਕੇ ਦਿਖਾਤਾ, ਸਕਰੀਨਸ਼ਾਟ, ਉੱਥੇ ਨੰਬਰ ਹੀ ਬਾਈ ਉਹਨਾਂ ਦਾ, ਤੁਸੀਂ ਫੋਨ ਕਰਕੇ ਆਰਡਰ ਵੀ ਕਰ ਸਕਦੇ ਹੋ, ਸਮਾਨ ਘਰ ਵੀ ਛੱਡ ਕੇ ਆਉਣਗੇ, ਵਧੀਆ ਕੁਆਲਿਟੀ ਦਾ ਸਮਾਨ ਹੈ ਵਧੀਆ।
ਇੱਕ ਆਹ ਲਏ ਆ ਜੀ ਮੈਂ ਸ਼ੱਕਰਪਾਰੇ, ਵਧੀਆ ਨੇ।
ਹਾਂ, ਇਹ ਆਪਾਂ ਇੱਥੋਂ ਜ਼ਿਆਦਾ ਇੱਕ ਵਾਰ ਇੰਡੀ ਛੁੱਟੀ ਕਿਤੇ ਉੱਥੋਂ ਲੈ ਕੇ ਆਉਣ ਲੱਗੇ,
ਹਾਂਜੀ, ਗੁਰਸ਼ਾਨ ਨੂੰ ਬਹੁਤ ਪਸੰਦ ਆਏ ਸੀਗੇ, ਇੱਥੇ ਮੈਨੂੰ ਮਿਲ ਗਏ ਜੀ।
ਉਹੀ ਚੀਜ਼ ਹੈ। ਹਾਂ, ਇਹ ਸ਼ਿੰਦੇ ਬਾਈ ਦੁਕਾਨ, ਇੱਥੇ ਸਭ ਕੁਝ ਮਿਲ ਜਾਂਦਾ, ਸ਼ੱਕਰਪਾਰੇ, ਆਲੂ ਬੁਖਾਰੇ, ਜੋ ਮਰਜ਼ੀ ਲਓ।
ਹਾਂਜੀ।
ਠੀਕ ਸ਼ਿੰਦੇ ਆ?
ਹਾਂਜੀ
ਹੈ ਸ਼ਿੰਦੇ ਬਾਈ, ਜੇ ਕਿਤੇ ਮੰਨ ਲਾ ਵੀ ਡੱਬੇ ਡੁੱਬੇ ਆਰਡਰ ਕਰਨੇ ਹੋਣਗੇ ਤੇ ਮੰਨ ਲਾ ਵੀ ਬੇਬੀ ਹੋਵੇ, ਕਿਸੇ ਪਾਰਟੀ ਕਰਨੀ ਹੋਵੇ, ਉਹ ਵੀ ਕਰ ਦਿੰਦੇ ਆਰਡਰ?
ਜੀ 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 ਬਿਲਕੁਲ, 2-3 ਦਿਨ ਪਹਿਲਾਂ ਆਰਡਰ ਦੇਣਾ ਪੈਂਦਾ ਹੈ ਤੇ ਫਰੈਸ਼ ਮਠਿਆਈ ਮਿਲੇਗੀ ਅਵੇਲੇਬਲ।
ਹਾਂਜੀ ਹਾਂ, ਹੈ ਕੋਈ ਸੈਂਪਲ ਵਗੈਰਾ ਵੀ ਡੱਬਾ ਕਿੱਦਾਂ ਤਿਆਰ ਕਰਦੇ ਹੋ?
ਜੀ ਜੀ ਜੀ। ਸਿੰਪਲ ਵਿੱਚ ਤਾਂ ਲੱਡੂ ਹੀ ਚੱਲਦਾ ਹੈ, ਉੱਦਾਂ ਜਿੱਦਾਂ ਦਾ ਕੋਈ ਕਵੇ ਉੱਦਾਂ ਦਾ ਬਣਵਾ ਦਈਦਾ, ਮਿਕਸ ਕਰਾ ਦਈਦਾ, ਜੇ ਪਿਓਰ ਦੀ ਬਰਫੀ ਬਣਾਉਣੀ ਉਹ ਪਿਓਰ ਦੀ ਬਰਫੀ ਬਣਵਾ ਦਈਦੀ।
ਵੀ ਜੋ ਵੀ ਕਿਸੇ ਦਾ ਫਰਮਾਇਸ਼ ਹੋਊ ਉੱਦਾਂ ਕਰ ਦਿੰਦੇ ਹੋ?
ਹਾਂਜੀ ਹਾਂਜੀ, ਤਕਰੀਬਨ ਜ਼ਿਆਦਾਤਰ ਲੋਕੀ ਲੱਡੂ ਹੀ ਦਿੰਦੇ ਨੇ ਕਿਉਂਕਿ ਸਿੰਪਲ ਜਿਹਾ ਆ ਜਾਂਦਾ ਹੈ ਨਾਲੇ ਬਹੁਤ ਵਧੀਆ ਲੱਡੂ ਹੈ।
ਲੈਂਦੇ ਸਿੰਪਲ, ਹਾਂ।
ਤੁਹਾਨੂੰ ਮੈਂ ਦੱਸਣਾ ਖੋਲ ਕੇ, ਇਹ 'ਚ ਡਰਾਈ ਫਰੂਟ ਮਿਕਸ ਕੀਤਾ ਹੁੰਦਾ ਇਹਨਾਂ ਨੇ, ਦੇਖੋ ਸਾਰਾ ਕੁਝ, ਸਾਰਾ ਕੁਝ ਕੰਪਲੀਟ।
ਹਾਂਜੀ ਹਾਂ, ਮਗਜ ਮੁਗਜ ਲੱਗਿਆ ਉੱਤੇ। ਹਾਂ, ਠੀਕ ਹੋ ਗਿਆ।
ਟੇਸਟ ਬਹੁਤ ਵਧੀਆ।
ਇੱਧਰ ਮਿਲੋ ਆਪਣੇ ਹਵਾਰੇ ਵੀਰ ਜੀ ਉਹਨਾਂ ਨੂੰ, ਇਹ ਆਪਣੇ ਗੁਰੂ ਘਰ ਦੀ ਕਮੇਟੀ ਦੇ ਮੈਂਬਰ ਨੇ ਸਾਡੇ ਸੈਕਟਰੀ ਸਾਹਿਬ, ਤੇ ਅੱਜ ਇਹਨਾਂ ਨੇ ਸਾਡਾ ਮਾਣ ਸਤਿਕਾਰ ਕੀਤਾ, ਸਾਨੂੰ ਚਾਹ ਪਿਲਾਈ ਆਪਣੇ ਸ਼ਹਿਰ ਵਿੱਚ ਆਏ ਨੂੰ। ਤੁਹਾਡਾ ਬਹੁਤ thanks, ਧੰਨਵਾਦ ਵੀਰੇ।
ਕੋਈ ਗੱਲ ਨਹੀਂ ਜੀ,
ਇਹ ਸਾਡੇ ਵੈਸੇ ਹੀ ਬਹੁਤ ਇੱਜ਼ਤ ਕਰ ਰਹੇ ਨੇ ਸਾਡੀ ਤੁਸੀਂ।
ਜ਼ਰੂਰੀ ਹੈ ਜੀ। ਦੇਖੋ ਪਤਾ ਕੀ ਗੱਲ ਆ, ਖੂਹ ਨੂੰ ਖੂਹ ਨਹੀਂ ਮਿਲਦਾ, ਬੰਦੇ ਨੂੰ ਬੰਦਾ ਰੋਜ਼ ਮਿਲਦਾ।
ਸਹੀ ਗੱਲ ਹੈ,
ਤੇ ਜੇ ਆਪਾਂ ਕਿਸੇ ਦਾ ਜ਼ਿਆਦਾ ਪਿਆਰ ਕਰਦੇ ਆ ਤਾਂ ਇੱਕ ਦੂਜੇ ਦੇ ਨਾਲ ਪਿਆਰ ਵੱਧਦਾ ਆ।
ਸਹੀ ਗੱਲ ਹੈ,
ਠੀਕ ਹੈ ਜੀ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਦੂਰ ਰਹਿੰਦਾ, ਨਜ਼ਦੀਕੀਆਂ ਦਾ ਦਿਲ ਦੀਆਂ ਹੋਣੀਆਂ ਚਾਹੀਦੀਆਂ। ਬਾਕੀ ਦੂਰ ਨੇੜੇ ਦੀ ਤਾਂ ਇੱਕ ਗੱਲ ਹੈ ਕਹਿਣ ਦੀ।
ਸਹੀ ਗੱਲ ਹੈ।
ਸੋ ਬਹੁਤ ਪਿਆਰ ਕਰਦੇ ਆ ਸਾਨੂੰ ਇਹ, ਅਸੀਂ ਵੀ ਬਹੁਤ ਪਿਆਰ ਕਰਦੇ ਆ। ਖੁਸ਼ੀ ਆ ਸਾਨੂੰ, ਇੱਕ ਤਾਂ ਸਾਡੇ ਜ਼ਿਲ੍ਹੇ ਦੇ ਆ ਤੇ ਬਾਕੀ ਸਾਡੇ ਭਾਈ ਵੀ ਆ, ਬਹੁਤ ਖੁਸ਼ੀ ਆ ਜੀ ਤੁਸੀਂ ਸਾਡੇ ਆ।
Thank you bro. ਸਤਿ ਸ਼੍ਰੀ ਅਕਾਲ ਲਾਲਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇੱਧਰ ਮਿਲੋ ਜੀ, ਇਹ ਆਪਣੇ ਹੈਗੇ ਆ ਲਾਦੀਸਪੋਲ ਦੇ ਸਭ ਤੋਂ ਮਤਲਬ ਪੁਰਾਣੇ ਮੁੱਢਾਂ ਦੇ ਵਿੱਚ ਇੱਕ ਬੰਦੇ ਆਪਣੇ ਆਉਂਦੇ ਆ, ਪੁਰਾਣੇ ਬਜ਼ੁਰਗ ਬੰਦੇ ਆ। ਹੋਰ ਲਾਲਾ ਜੀ ਠੀਕ ਠਾਕ ਹੋ? ਸਿਹਤਾਂ ਕਾਇਮ ਰਹਿਣੀ ਹੈ?
ਬਿਲਕੁਲ ਠੀਕ,
ਇਹ ਅੱਜ ਕੱਲ੍ਹ ਇੰਗਲੈਂਡ ਰਹਿੰਦੇ ਮਿੱਤਰੋ, ਇਟਲੀ ਦੀ ਧਰਤੀ ਨੂੰ ਇਹ ਕਦੇ ਕਦੇ ਆ ਕੇ ਮਿਲਣ ਵਾਸਤੇ ਹੀ ਆਉਂਦੇ ਆ। ਹੋਰ ਪਰਿਵਾਰ ਸਭ ਚੜ੍ਹਦੀ ਕਲਾ ਜੀ, ਸਿਹਤਾਂ ਕਾਇਮ ਨੇ?
ਸਭ ਠੀਕ, ਬਿਲਕੁਲ ਬਿਲਕੁਲ ਠੀਕ ਹੈ ਜੀ।
ਚਾਹ ਛਕਾਈ ਤੁਹਾਨੂੰ ਥੋੜ੍ਹੀ ਜਿਹੀ?
ਚਾਹ ਤੁਹਾਨੂੰ ਛਕਾਉਂਦੇ, ਤੁਸੀਂ ਸਾਡੇ ਸ਼ਹਿਰ ਚ ਆਏ ਜੀ। ਛਕੋ ਜੀ, ਹੱਥ ਲਾਤਾ ਜੀ।
ਚਾਹ ਛਕਾ ਲਈ। ਹਾਂਜੀ ਹਾਂ, ਮੈਂ ਕਹਿ ਲੈਣੀ ਅੱਜ ਸਿਮਰ ਵੀ ਨਾਲ ਆਈ ਹੈ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ?
ਹਾਂਜੀ ਠੀਕ, ਵਧੀਆ।
ਹੋਰ?
ਦੀਦੀ ਵੀ ਠੀਕ ਠਾਕ ਚਿਲਦੀ?
ਹਾਂਜੀ ਠੀਕ ਹੈ ਜੀ।
ਚਲੋ ਸਹੀ।
ਆਓ ਚਲੀਏ ਰੋਮ ਸ਼ਹਿਰ ਤੁਹਾਨੂੰ ਘੁਮਾ ਕੇ ਲਿਆਈਏ।
ਹੁਣ ਤੁਸੀਂ ਇੱਥੇ ਆਏ, ਇੱਥੇ ਰੁਕੋ ਪਹਿਲਾਂ।
ਜਾਂਦੇ ਜਾਂਦੇ ਤੁਹਾਨੂੰ ਜਾਂਦੇ ਲੈ ਚੱਲਦੇ ਆ।
ਨਹੀਂ ਨਹੀਂ, ਕੋਈ ਨਹੀਂ।
ਤੇ ਇੱਥੇ ਬਾਈ ਉਹਨਾਂ ਕੋਲ ਮਿੱਤਰੋ ਦੇਖੋ ਕੁੰਡੀ ਸੋਟੇ ਵੀ ਮਿਲਦੇ ਨੇ, ਕੁੰਡੀਆਂ ਤੇ ਸੋਟੇ। ਗਾਹਾਂ ਗਰਮੀ ਆ ਰਹੀ ਆ ਤੇ ਜੇ ਸ਼ਰਦਈ ਸ਼ਰਦਈ ਬਣਾਉਣੀ ਆ ਤਾਂ ਇੱਥੇ ਆ ਕੇ ਲੈ ਕੇ ਜਾ ਸਕਦੇ ਹੋ ਕੁੰਡੀਆਂ ਸੋਟੇ। ਚੱਕਲੇ ਵੇਲਣੇ ਵੀ ਆਪਣੇ ਇੰਡੀਆ ਵਾਲੇ ਰੋਟੀ ਰੂਟੀ ਪਕਾਉਣ ਵਾਸਤੇ ਕਈ ਮੇਰੀਆਂ ਮਾਤਾਵਾਂ ਭੈਣਾਂ ਨੂੰ ਲੋੜ ਪੈਂਦੀ ਹੈ ਨਾ, ਤਾਂ ਲੈ ਸਕਦੇ, ਵਧੀਆ ਕੁਆਲਿਟੀ ਦੇ ਆ। ਆਹ ਤਾਂ ਘੈਂਟ ਚੀਜ਼ ਆ, ਇਹ ਤਾਂ ਜ਼ਰੂਰ ਤੁਸੀਂ ਨਾ ਇਹ ਮੈਂ ਤਾਂ ਕਹਿੰਦਾ ਲੈ ਕੇ ਜਾਓ, ਕਿਉਂਕਿ ਗਾਹਾਂ ਗਰਮੀ ਆ ਰਹੀ ਆ ਤੇ ਸ਼ਰਦਈ ਬਹੁਤ ਵਧੀਆ ਚੀਜ਼ ਹੁੰਦੀ ਹੈ ਐਨਰਜੀ ਵਾਸਤੇ ਵੀ, ਤੇ ਬਹੁਤ ਘੈਂਟ ਡਰਿੰਕ ਹੈ, ਇੱਕ ਐਨਰਜੀ ਡਰਿੰਕ ਵੀ ਕਹਿ ਲਈਏ ਆਪਾਂ ਨੂੰ, ਮਤਲਬ ਸਾਰਾ ਕੁਝ ਵਿੱਚੇ ਆਉਂਦਾ ਇਹਦੇ। ਇਹ ਤਾਂ ਜ਼ਰੂਰ ਲੈ ਕੇ ਜਾਓ ਸਾਰੇ ਜਾਣੇ। ਤੇ ਬਾਕੀ ਤੁਹਾਨੂੰ ਮਿਲਾਉਣਾ ਆਪਣੇ ਹੋਰ ਵੀਰਾਂ ਦੇ ਨਾਲ, ਤੇ ਇਹ ਵੀ ਆਪਣੇ ਬਾਈ ਹੋਣੀ ਨੇ, ਆਪਣੇ ਹਵਾਰੇ ਪਿੰਡ ਤੋਂ ਨੇ ਵੀਰੇ, ਇਹਨਾਂ ਨੂੰ ਮਿਲੋ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹਨਾਂ ਦਾ ਵਾਹ ਵਾਸਤਾ ਆਪਣੇ ਪਹਿਲਾਂ ਬਾਪੂ ਜੀ ਨਾਲ ਸੀਗਾ ਤੇ ਬਾਅਦ 'ਚ ਹਾਂਜੀ ਹਾਂ, ਸਾਡੇ ਵੱਡੇ ਭਰਾ ਵੀ ਕਹਿ ਲਓ ਚਾਹੇ ਚਾਚਾ ਜੀ ਕਹਿ ਲਓ, ਮਰਜ਼ੀ ਕਹਿ ਲਓ, ਸਤਿਕਾਰ ਕਰਨਾ ਹੈ।
ਹੋਰ ਠੀਕ ਠਾਕ ਜੀ? ਹਾਂਜੀ, ਸਾਡੇ ਫੌਜੀ ਸਾਹਿਬ ਅੰਕਲ ਜੀ ਨਾਲ ਜੀ, ਅੰਕਲ ਜੀ ਕਹਿੰਦੇ ਹੁੰਦੇ ਸੀ ਅਸੀਂ ਉਹਨੂੰ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਇਦਾਂ ਹੀ ਸੀਗਾ ਜੀ।
ਹਾਂਜੀ ਹਾਂ,
ਬਹੁਤ ਇਹ ਹੈਗੀ ਜੀ ਗੱਲ 8-9 ਦੀ ਜੀ।
ਹਾਂਜੀ ਹਾਂ,
ਅਸੀਂ ਫੰਮੋਚੀਨੋ ਏਅਰਪੋਰਟ ਦੇ ਨਾਲ ਜੀ ਬਰਾਕੇ ਦੇ ਵਿੱਚ ਕੰਮ ਕੀਤਾ ਉੱਥੇ ਇਕੱਠਿਆਂ ਨੇ ਜੀ, ਇਹਦੇ ਡੈਡੀ ਨਾਲ ਜੀ। ਠੀਕ ਹੈ ਜੀ, ਬਾਕੀ ਹੋਰ ਸਭ ਤੁਸੀਂ ਦੱਸੋ ਠੀਕ ਠਾਕ ਜੀ? ਅਸੀਂ ਵਧੀਆ ਜੀ, ਠੀਕ ਠਾਕ ਹੈ। ਮੈਂ ਇੱਧਰ ਬਾਕੀ ਤੁਸੀਂ ਦੱਸੋ।
ਹਾਂਜੀ। ਨਾ ਬਸ ਚੜ੍ਹਦੀ ਕਲਾ ਬਾਈ, ਏਦਾਂ ਹੀ ਜਦੋਂ ਆਪਣੇ ਪੁਰਾਣੇ ਭੈਣ ਭਰਾ ਮਿਲਦੇ ਰਹਿੰਦੇ ਤਾਂ ਏਦਾਂ ਸਕੂਨ ਹੁੰਦਾ ਵੀ ਹਾਂ ਆਪਾਂ ਸਹੀ ਚੱਲਦੇ ਹਾਂ, ਠੀਕ ਨੀ?
ਠੀਕ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਲੱਗਦਾ ਜੀ, ਚੰਗਾ ਲੱਗਦਾ।
ਕਹਿੰਦੇ ਵੀ ਜਦੋਂ ਬੰਦੇ ਕਹਿੰਦੇ ਦੋਸਤ ਮਿੱਤਰ ਸਾਰੇ ਪੁਰਾਣੇ ਚੱਲਦੇ ਰਹਿਣ ਤਾਂ ਇਹਦਾ ਮਤਲਬ ਵੀ ਤੁਹਾਡੀ ਡਾਇਰੈਕਸ਼ਨ ਸਹੀ ਆ।
ਹਾਂਜੀ ਹਾਂਜੀ,
ਜੇ ਤੁਸੀਂ ਮਤਲਬ ਪੈਰ ਪੈਰ ਦੋਸਤ ਮਿੱਤਰ ਚੇਂਜ ਕਰਦੇ ਹੋ, ਇਹਦਾ ਏਦਾਂ ਹੁੰਦਾ ਵੀ ਨਹੀਂ ਕੋਈ ਨਾ ਕੋਈ ਦਾਲ ਚ ਕਾਲਾ ਹੈਗਾ।
ਬਿਲਕੁਲ ਜੀ ਬਿਲਕੁਲ, ਇਹ ਤਾਂ ਹੈਗੀ ਜੀ, ਤਾਂ ਪਹਿਲਾਂ ਦਿਖਦੇ ਜੀ ਫਿਰ ਕਾਲਾ ਤਾਂ।
ਤੇ ਹਾਂ ਸਹੀ ਗੱਲ ਆ। ਤੇ ਬੜਾ ਚੰਗਾ ਜਦੋਂ ਪੁਰਾਣੇ ਭੈਣ ਭਰਾ ਮਿਲਦੇ ਆ।
ਹਾਂਜੀ
ਤੇ ਇੱਕ ਮੈਂ ਤੁਹਾਨੂੰ ਨਵੇਂ ਬਾਈ ਨਾਲ ਮਿਲਾਉਣਾ ਬਣ ਗਿਆ, ਇੱਧਰ ਉੱਠੋ ਬਾਈ।
ਠੀਕ ਹੈ।
ਇਹ ਬਾਈ ਵੀ ਆਪਣੇ ਹਵਾਰੇ ਤੋਂ ਨੇ, ਇਹ ਹਲੇ ਨਵੇਂ ਆਏ।
ਜੀ, ਮੈਂ ਰਾਤੀ ਉਤਰਿਆ ਜੀ।
ਕਿੱਦਾਂ ਨੇ ਵੀਰੇ ਆਪਾਂ? ਇਹ ਹਲੇ ਰਾਤ ਉਤਰੇ ਆ ਇੰਡੀਆ ਤੋਂ। ਹੋਰ ਚੜ੍ਹਦੀ ਕਲਾ, ਦਿਲ ਲੱਗ ਗਿਆ ਕਿ ਨਹੀਂ ਲੱਗੇ ਹਲੇ?
ਬਸ ਠੀਕ ਠਾਕ, ਵਧੀਆ ਜੀ। ਨਹੀਂ ਲੱਗ ਜਾਣਾ, ਲੱਗ ਜਾਣਾ, ਲਾਉਣਾ ਹੀ ਪੈਣਾ ਜੀ।
ਹੌਲੀ ਲੱਗੂਗਾ। ਦਿਲ ਦਾ ਕੀ ਹੈ, ਦਿਲ ਤਾਂ ਚੰਦਰਾ ਲਾਉਣਾ ਹੀ ਪੈਂਦਾ ਹੈ। ਸਹੀ ਗੱਲ ਹੈ।
ਨਹੀਂ, ਤੁਹਾਡੇ ਤਾਈ ਦੇ ਅਸੀਂ ਪਹਿਲਾਂ ਤੇ ਸਾਡਾ ਤੇ।
ਹਾਂਜੀ, ਇਹ ਆਪਣੇ ਚਾਚਾ ਜੀ, ਆਪਣੇ ਗੁਰਮੀਤ ਸਿੰਘ ਚਾਚਾ, ਤੇ ਉਹਨਾਂ ਦੇ ਮਤਲਬ ਬੌਸ ਹੈ ਇਹ।
ਹਾਂਜੀ। ਨਹੀਂ ਨਹੀਂ, ਚਾਚਾ ਸਭ ਤੁਸੀਂ ਉਹ ਸਭ ਤੋਂ ਬੜੇ ਬਾਤ।
ਨਹੀਂ, ਤੇ ਇਹ ਉੱਥੇ ਇਕੱਠੇ ਮਤਲਬ ਵੀ ਉਹਨਾਂ ਦਾ ਕੰਮ ਕਰ ਰਹੇ, ਦੋਵੇਂ ਇਕੱਠੇ ਰਹਿ ਗਏ।
ਪਹਿਲਾਂ ਦੁਬਈ ਵੀ ਰਿਹਾ ਸੀ, ਮੈਂ ਵੀ ਰਿਹਾ ਅੰਟਰਾਲੇ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਹੁਣ ਇੱਥੇ ਬਾਈ ਹੋਣੀ ਪਹੁੰਚ ਗਏ ਨੇ ਤੇ ਪਰਮਾਤਮਾ ਵੀ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਵੀ ਕੋਸ਼ਿਸ਼ ਕਰਿਓ ਤੇ ਤੁਹਾਨੂੰ ਛੇਤੀ ਛੇਤੀ ਕੰਮ ਮਿਲੇ ਤੇ ਆਪਣੀਆਂ ਤੁਸੀਂ ਜੋ ਮਨੋਕਾਮਨਾ ਤੁਹਾਡੀ ਪੂਰੀ ਹੋਣ, ਸਾਡੀ ਦੁਆਵਾਂ ਤੁਹਾਡੇ ਨਾਲ ਨੇ, ਠੀਕ ਹੈ ਨਾ?
ਹਾਂਜੀ ਹਾਂਜੀ, ਕਾਮਨਾ ਪੂਰੀ ਕਰੇ, ਬਿਲਕੁਲ ਜੀ।
ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਆਪਾਂ ਮਿੱਤਰੋ ਹੁਣ ਚੱਲਦੇ ਹਾਂ, ਟਾਈਮ ਕਾਫੀ ਹੋ ਗਿਆ, ਸਮਾਂ ਕਿੰਨਾ ਹੋ ਗਿਆ? ਸਮਾਂ 12:45 ਹੋ ਗਿਆ ਤੇ ਆਪਾਂ ਚੱਲਾਂਗੇ। ਗੁਰਸ਼ਾਨ ਵੀਰ ਦਾ ਸਮਾਂ ਹੋ ਗਿਆ ਸਕੂਲ ਤੋਂ ਆਉਣ ਦਾ, ਉਹਨੂੰ ਜਾ ਕੇ ਪਿਕ ਕਰਨਾ ਆਪਾਂ ਨੇ। ਫਿਰ ਆਪਾਂ ਤਾਂ ਮਿੱਤਰੋ ਘਰ ਨੂੰ ਜਾ ਰਹੇ ਸੀਗੇ, ਪਰ ਲਾਲਾ ਜੀ ਕਹਿੰਦੇ ਵੀ ਤੁਸੀਂ ਸਾਡੇ ਸ਼ਹਿਰ ਦੇ ਵਿੱਚ ਆਏ ਆ ਵੀ ਬਹੁਤ ਟਾਈਮ ਪਰ ਮਿਲੇ ਆ, ਵੀ ਤੁਹਾਨੂੰ ਆਪਾਂ ਨੇ ਕੋਈ ਖਾਣੇ ਤੋਂ ਬਗੈਰ ਜਾਣ ਨਹੀਂ ਦੇਣਾ। ਆਹ ਦੇਖੋ ਲਾਲਾ ਜੀ, ਤੁਸੀਂ ਆਪੇ ਕਹਿੰਦੇ ਲਾਲਾ ਜੀ ਹੁਣ ਸਾਡੇ ਕੋਲ ਧੱਕਾ ਹੋ ਰਿਹਾ ਸਾਡੇ ਹੈ।
ਧੱਕਾ ਇਦਾਂ ਦਾ ਧੱਕਾ ਸਾਡੇ ਨਾਲ ਰੋਜ਼ ਕਰਿਆ ਕਰੇ।
ਸਾਡੇ ਮਿੱਤਰੋ ਇੱਕ ਨਾ ਹਰੇਕ ਵਾਰ ਇਹ ਸਾਡਾ ਮਸਲਾ ਅੜ ਜਾਂਦਾ ਹੈ, ਜਦੋਂ ਰੋਟੀ ਪਾਣੀ ਖਾ ਕੇ ਉੱਠਦੇ ਆ ਨਾ, ਏਦਾਂ ਨਹੀਂ ਹੈਗਾ ਵੀ ਪੈਸੇ ਤੈਂ ਦੇਣਾ, ਪੈਸੇ ਤੈਂ ਦੇਣੇ ਆ, ਸਾਡੇ ਹੁੰਦੇ ਪੈਸੇ ਮੈਂ ਦੇਣੇ।
ਤੇ ਕਿਆ ਕਰ
ਬਾਅਦ ਦੇਖੋ ਲਾਲਾ ਜੀ ਧੱਕੇ, ਲਾਲਾ ਜੀ ਨੋ ਆਪਣੇ ਤਾਂ ਮੇਰੇ ਫੋਰ
ਨੋ ਨੋ
ਇਹ ਲਾਲਾ ਜੀ ਧੱਕਾ ਕਰਕੇ ਸਾਡੇ ਸਾਡੇ ਹਮੇਸ਼ਾ ਏਦਾਂ ਹੀ ਹੁੰਦਾ ਮਿੱਤਰੋ, ਲਾਲਾ ਜੀ ਸਾਡੇ ਬਹੁਤ ਧੱਕਾ ਕਰਦੇ ਆ ਜਦੋਂ ਵੀ ਰੋਟੀ ਪਾਣੀ ਖਾਣ ਵਾਸਤੇ ਬੈਠੀਏ।
Ecco, dopo.
ਲਾਲਾ ਜੀ thank you sir, ਧੰਨਵਾਦ ਬਹੁਤ ਬਹੁਤ।
ਓਕੇ ਜੀ, ਓਕੇ।
ਆਸ਼ੀਰਵਾਦ ਉਹ ਸਾਡਾ ਤੁਹਾਡਾ ਤਾਂ ਸਾਡੇ ਵਾਸਤੇ ਆਸ਼ੀਰਵਾਦ ਹੀ ਬਹੁਤ ਹੈ, ਤਾਂ ਇਹ ਐਕਸਟਰਾ ਕਰੀ ਜਾਂਦੇ ਕੰਮ ਉੱਪਰ ਹਨਾ।
ਤੁਸੀਂ ਆਏ ਸਾਡੇ ਇਲਾਕੇ ਦੇ ਵਿੱਚ, ਠੀਕ ਹੈ, welcome.
Lala ji ਮਿੱਤਰੋ ਆਪਣੇ ਡੈਡੀ ਉਹਨਾਂ ਦੇ ਫਰੈਂਡ ਨੇ ਤੇ ਇਸ ਕਰਕੇ ਸਾਡੇ ਬਹੁਤ ਜ਼ਿਆਦਾ ਸਤਿਕਾਰਯੋਗ ਲਾਲਾ ਜੀ ਤੇ ਬਹੁਤ ਨਾਈਸ ਪਰਸਨ ਨੇ, ਬਹੁਤ ਜ਼ਿਆਦਾ। ਜਿੰਨੇ ਤੁਸੀਂ ਕਹੇ ਤੇ ਨਾ, ਜਿੰਨੇ ਤੁਸੀਂ ਵੀਡੀਓ ਲੱਗਦੇ ਹੋ ਨਾ, ਇਹ ਤਾਂ ਕੁਝ ਵੀ ਨਹੀਂ ਲੱਗਦੇ, ਇਸ ਤੋਂ ਦੁੱਗਣੇ ਨਾਈਸ ਨੇ ਪਰਸਨ ਹੈ ਇਹ। ਤੇ ਬਹੁਤ ਜ਼ਿਆਦਾ ਸਤਿਕਾਰ ਹੈ ਭਾਈ ਉਹਨਾਂ ਦਾ, ਗੁਰੂ ਘਰ ਦੀ ਕਮੇਟੀ ਦੇ ਵਿੱਚ ਵੀ ਨੇ ਤੇ ਬਾਕੀ ਉਹ ਵੀ ਸਾਡੇ ਸਾਰੇ ਜਿਹੜਾ ਏਰੀਆ ਆਪਣਾ ਤੇ ਇਹਦੇ ਵਿੱਚ ਸੀਨੀਅਰ ਸਿਟੀਜ਼ਨ ਦੇ ਵਿੱਚ ਤੇ ਇੱਕ ਸਿਆਣੇ ਬੰਦੇ ਦੇ ਵਿੱਚ ਗਿਣੇ ਜਾਂਦੇ ਲਾਲਾ ਜੀ ਹੁਣੀ। ਸਹੀ ਹੈ, ਬਹੁਤ ਰਿਸਪੈਕਟ ਸਾਡੇ। ਲਓ ਜੀ ਮਿੱਤਰੋ ਲਿਆਂਦਾ ਸਮਾਨ ਆਪਾਂ ਨੇ, ਆਹ ਦੇਖੋ ਆਹ ਵਾਲਾ ਸਮਾਨ ਲਿਆਂਦਾ ਆਪਾਂ ਨੇ, ਪੇਟੀ ਭਰ ਕੇ ਲਿਆਂਦਾ ਸਮਾਨ ਦੀ, ਸਾਰੇ ਸਮਾਨ ਲਿਆਂਦਾ। ਤੇ ਬਸ ਹੁਣ ਆਪਾਂ ਨੇ ਇੱਕ ਮਹੀਨੇ ਦੇ ਵਿੱਚ ਮਿੱਤਰੋ ਨਿਬੇੜ ਦੇਣਾ ਇਹ। ਰੋਜ਼ ਦਾਲ ਤੇ ਦਾਲ, ਦਾਲ ਤੇ ਕਦੇ ਮਾਂਹ ਦੀ ਦਾਲ, ਕਦੇ ਮੂੰਗੀ ਦਾਲ, ਸਿਫਰ ਲਿਆ ਦੇਣੇ ਦਾਲ ਦੀ ਸਾਰੀਆਂ ਅੱਜ, ਠੀਕ ਹੈ।
ਹਾਂ, ਠੀਕ ਹੈ ਜੀ।
ਸਾਡੀ ਪੈਂਥਰੀ ਬਈ ਉਹ ਬੈਠੀ ਆ ਜੀ, ਪੈਂਥਰੀ
ਲੈ ਜੀ
ਪੈਂਥਰੀ ਪੈਂਥਰੀ।
ਦਰਵਾਜ਼ਾ ਖੋਲ੍ਹਦਾ ਵੀ ਨੇ।
ਆਈ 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 ਆਈ। ਅੱਜ ਕੱਲੀ ਘਰ ਹੈਗੀ ਸਾਡੀ ਚਿੜੀ ਜੀ। ਹੂੰ, ਚਿੜੀ ਕੱਲੀ ਘਰ ਹੈਗੀ ਜੀ ਅੱਜ ਬਈ, ਹੈ ਨਾ ਬਈ? ਹਾਂ, ਹਮ ਆ ਗਏ ਹੈਂ, ਹਮ ਆ ਗਏ ਹੈਂ ਪੈਂਥਰੀ।
ਲੱਗ ਗਿਆ ਇਹਦੇ ਚ ਬੈਠਣ ਹਨਾ ਨਵੇਂ ਚ।
ਹਾਂ, ਬਹਿ ਜਾ, ਬਹਿ ਜਾ। ਇੱਥੇ ਰੱਖ, ਇੱਥੇ ਰੱਖ। ਖਾਈ ਹੋਣ ਲੱਗੀ ਜਦੋਂ ਲਾਵਾਂ ਤੈਨੂੰ। ਇਹ ਪੈਂਥਰੀ,
ਸੁੱਤਾ ਉੱਠਿਆ ਜੀ ਹਨਾ।
ਇਧਰ ਮੂੰਹ ਕਰੀ ਮਾੜਾ ਜਿਹਾ, ਦਿਖਾਈ।
ਤੇ ਬੈਠੂਗਾ ਜੀ, ਦੇਖੋ ਨੀਂਦ ਆਈ ਹੋਈ ਹੈ ਜੀ।
ਇਹ ਹੁਣ ਤਾਂ ਪਿਆਰ ਹੁੰਦਾ ਜੀ। ਹਾਂ, ਚੱਲ। ਚਿੜੀ ਜੀ, ਚਿੜੀ ਜੀ, ਚਿੜੀ ਚਿੜੀ ਜੀ। ਹੋਰ ਸੁਣਾ ਸ਼ਮਾ, ਕਿੱਦਾਂ ਰਿਹਾ ਤੈਨੂੰ ਅੱਜ? ਕਿੱਦਾਂ ਲੱਗੀ ਤੈਨੂੰ ਲਾਦੀਸਪੋਲੀ ਸ਼ਹਿਰ? ਕਿੱਦਾਂ ਲੱਗਿਆ ਤੈਨੂੰ?
ਬਹੁਤ ਵਧੀਆ ਜੀ, ਬਹੁਤ ਸੋਹਣਾ।
ਸੋਹਣਾ ਲੱਗਿਆ ਨਾ?
ਹਾਂਜੀ।
ਹੁਣ ਮੇਰੇ ਤੋਂ ਟਾਈਮ ਸ਼ਾਮ ਦੇ 4 ਵੱਜ ਗਏ ਨੇ ਤੇ ਆਪਣਾ ਗੁਰਸ਼ਾਨ ਸਿੰਘ ਵੀ ਸਕੂਲ ਤੋਂ ਆਪਣਾ ਆ ਗਿਆ। ਦੇਖੋ ਪੁੱਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ ਕਿ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸ਼ਹਿਦ ਕੇ ਲਿਬੜੀ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਏ, ਗਰਮੀ ਕਿੰਨੀ ਹੋ ਗਈ ਹੈ ਨਾ ਜੀ, ਬਾਹਰ ਗਰਮੀ ਹੋ ਗਈ ਹੈ ਨਾ ਜੀ।
ਹੈ। ਹਾਂ, ਮੈਂ ਵੀ ਆ ਕੇ ਦੇਖੋ ਮਿੱਤਰੋ ਕੋਟ ਖੋਲਤਾ, ਮੈਂ ਕੋਟ ਪਾ ਕੇ ਪਛਤਾਇਆ। ਹੁਣ ਮੌਸਮ ਇੰਨਾ ਗਰਮੀ ਹੋ ਗਈ ਤੇ ਗਰਮੀ ਗਰਮੀ ਹੋ ਗਿਆ ਸਾਡਾ ਸ਼ਾਨ ਸਿੰਘ ਤੁਰ ਕੇ।
ਹਾਂਜੀ ਹਾਂਜੀ, ਨਾ ਨਾ, ਐ ਤਾਂ ਬੱਸੇ ਹੀ ਆ, ਪਰ ਬੱਸ 'ਚ ਵੀ ਭੀੜ ਬਹੁਤ ਸੀ, ਉੱਪਰ ਕੋਟ ਪਾਇਆ ਉਹਦਾ।
ਹਾਂ ਹੂੰ ਹੁਣ ਦਿਨ ਖੁੱਲੇ ਹੋਣ ਲੱਗੇ ਹਨਾ।
ਗੱਲ ਇਹ ਹੈ, ਜੇ ਤਾਂ ਸਵੇਰੇ ਕੋਟ ਨਹੀਂ ਪਾ ਕੇ ਜਾਂਦਾ ਫਿਰ ਠੰਡ ਬਹੁਤ ਹੁੰਦੀ ਹੈ ਜੀ।
ਹਾਂ, ਸੰਝ ਸਵੇਰ ਦੀ ਠੰਡ ਰਹਿ ਗਈ, ਮਤਲਬ ਆਪਾਂ ਸਵੇਰ ਸਵੇਰ ਹੀ ਕਹਿ ਸਕਦੇ ਆ, ਸੰਝ ਦੀ ਵੀ ਹੈ ਨਹੀਂ ਮਿੱਤਰੋ। ਸੰਝ ਦੀ ਵੀ ਮੌਸਮ ਵਧੀਆ ਹੋ ਜਾਂਦਾ, ਸਵੇਰ ਸਵੇਰ ਠੰਡ ਰਹਿ ਗਈ ਅਸਲ ਦੇ ਵਿੱਚ, ਹਨਾ ਪੁੱਤ ਜੀ?
ਹਾਂਜੀ।
ਆ ਜਾਵੇ ਹੁਣ ਗੁਰਸ਼ਾਨ ਨੂੰ ਖਿਲਾ ਰੋਟੀ ਪਾਣੀ।
ਹਾਂ।
ਅੱਜ ਦੇ ਪਾਪਾ ਨੇ ਖਾਧਾ ਪਾਸਤਾ। ਅੱਜ ਅਸੀਂ ਇੱਕ ਹੋਰ ਪਿੰਡ ਘੁੰਮ ਗਏ, ਸ਼ਹਿਰ ਘੁੰਮ ਗਏ, ਲਾਦੀਸਪੋਲੀ ਪਤਾ ਹਨਾ।
ਪਾਸਤਾ। ਅੱਛਾ। ਹਾਂ।
ਹੁਣ ਇਹਨੂੰ ਮੇਲਾ ਦਿਖਾਵਾਂ ਕਰਚੌਫੀ ਆਪਾਂ, ਠੀਕ ਹੈ?
ਹਾਂਜੀ ਹਾਂਜੀ।
ਤੇ ਮੇਰੇ ਤੋਂ ਦਿਖਾਵਾਂ ਮੇਲਾ ਕਰਚੌਫੀ ਵਾਲਾ।
ਬਾਏ ਬਾਏ ਬਾਏ।
ਦਿਨ 15 ਰਹਿ ਗਏ ਬਸ ਮੇਲੇ ਦੇ ਵਿੱਚ, ਹਨਾ? ਨਾ ਸਾਡੀ ਪੈਂਤਰੀ ਗਈ ਹੈ, ਇਹਨੂੰ ਮੇਲਾ ਦੇਖਣ ਜਾਊਂਗੇ ਨਾ। ਹੈ ਪੈਂਤਰੀ? ਕਹਿੰਦਾ ਮੇਲਾ ਮੇਲੀਆਂ ਦਾ, ਯਾਰਾ ਮੇਲੀਆਂ ਦਾ।
ਅੱਖਾਂ ਨਹੀਂ ਜਾਣ ਜਾਂਦੇ।
ਹਾਂ, ਇਹਨੂੰ ਹੁੰਦਾ ਨਾ ਏਦਾਂ ਫੀਲ ਕਰਦਾ ਇਹ ਆ ਦੇਖ, ਹਨਾ ਪੈਂਤਰੀ? ਕੀ ਫੀਲ ਕਰਦਾ ਪੈਂਤਰੀ? ਓ ਮਾਈ ਗॉड।
ਓ ਮਾਈ ਗੋਡ।
ਹੋਰ ਪੁੱਤ, ਨਵੀਂ ਤੇ ਨਾਲ ਗੱਲਬਾਤ ਕੋਈ ਠੀਕ ਹੈ?
ਵਧੀਆ। ਹੂੰ।
ਭੁੱਖ ਲੱਗੀ ਵੀ ਹੈ? ਕਿੰਨੀ ਭੁੱਖ ਲੱਗੀ ਵੀ ਹੈ?
ਥੋੜੀ ਲੱਗੀ ਵੀ ਆ, ਪਰ ਕੁਛ ਏਦਾਂ ਚਾਹੀਦਾ ਠੰਡਾ ਪੀਣ ਨੂੰ ਵੀ, ਠੰਡ ਵੀ ਪੈ ਜਾਵੇ ਅੰਦਰ।
ਹੈ? ਠੰਡਾ ਦੁੱਧ, ਲਾਤੇ ਫਰਿਸਕੋ ਲੈ ਪੁੱਤਰੀ, ਪਹਿਲੇ ਐਕਵਾ ਪੀ ਲਓ, ਐਕਵਾ।
ਨਹੀਂ, ਸ਼ਰਦਾਈ। ਆਕਵਾ।
ਸ਼ੀ ਹੋ ਸ਼ੀ
ਏਦਾਂ ਨਹੀਂ, ਏਦਾਂ ਨਹੀਂ।
ਹੈ। ਅੱਜ ਤੇਰੇ ਵਾਸਤੇ ਕੀ ਹੈ?
ਮੈਂ ਤੇਰੇ ਵਾਸਤੇ ਕੀ ਲੈ ਕੇ ਆਈ ਪੁੱਤ?
ਆ ਦੇ ਕੀ ਹੈ ਤੇਰੇ ਵਾਸਤੇ ਲਿਆਂਦਾ ਇਹ?
ਸ਼ੱਕਰ ਪਾਰੇ।
ਉਹ ਤੇਰੇ ਸ਼ੱਕਰਪਾਰੇ ਤੇਰੇ ਪਸੰਦ ਹੈ? ਤੇਰੇ ਯਾਦ ਹੈ ਸੀ ਇੰਡੀਆ ਕੇ ਤੇਰੇ ਵਾਸਤੇ ਲੈ ਕੇ ਆਉਣ ਲੱਗੇ ਸ਼ੱਕਰਪਾਰਾ।
ਹੂੰ।
ਵਾਹਿਗੁਰੂ ਜੀ।
ਸ਼ੱਕਰਪਾਰੇ, ਗੁਰੂ ਦਾ ਬਾਥੂ ਦੇ ਲੱਡੂ।
ਹਾਂ, ਕਿੰਨਾ ਕੁ ਲੈਣਾ ਸੀ ਸ਼ਾਨ ਵਾਸਤੇ ਨਾ?
ਹਾਂ।
ਹਾਂਜੀ।
ਪਹਿਲਾ ਸ਼ੱਕਰਪਾਰਾ। ਓ ਮਾਈ, ਸਵਾਦ ਆ, ਵਧੀਆ ਹੈ।
ਦੱਸਿਓ ਕਿੱਦਾਂ ਪੁੱਤ? ਵਧੀਆ।
ਖਾਣਾ ਤੇ ਵੀ
ਨਾ ਜੀ, ਕੋਈ ਨਾ, ਤੁਸੀਂ ਖਾ ਲਓ, ਮੈਂ ਬਾਅਦ ਚ ਖਾ ਲੂੰ।
ਚਾ ਖਾ ਲਾ, ਮੈਂ ਬਾਅਦ 'ਚ ਖਾ ਲੂੰਗਾ, ਗੱਲ ਨਹੀਂ। ਠੀਕ ਹੋ ਗਿਆ।
ਲਓ ਜੀ।
ਓਹੋ ਹੋ ਹੋ। ਪੈਸੇ ਉਹ ਪੈਸੇ ਖਾ ਕੋਈ ਕੋਈ ਮੈਨੂੰ ਖਾ ਕੋਈ ਸ਼ੱਕਰ ਪਾਰਾ ਕੋਈ ਸਮੈਲ ਆਉਂਦੀ, ਸਮੈਲ ਸ਼ੱਕਰ ਪਾਰਾ। ਸ਼ੱਕਰ ਪਾਰਾ ਉਹ ਛੱਡ ਦਿਓ, ਕੋਲੀ ਛੱਡ ਦੇ, ਬੈਟ ਨੂੰ ਛੱਡ ਦਿਓ, ਪਹਿਲਾਂ ਰੋਟੀ ਖਾ ਲਾ, ਭੁੱਖ ਲੱਗੀ ਤੈਨੂੰ।
ਖਾਣੇ ਬਣਦੀ ਆ।
ਹੈਂ?
ਹਜੇ ਬਣਦੀ ਆ, ਮੈਂ ਕਿੱਥੇ ਖਾਣਾ।
ਉਹ ਬੱਲੇ ਬੱਲੇ, ਉਹ ਮਿੱਤਰੋ ਹਰਮਨ ਸਿੰਘ ਵੀ ਆਪਣਾ ਆ ਗਿਆ ਬਾਈ।
ਇਦਾਂ ਹੀ। ਹੋਰ ਗਰਮੀ ਹੋ ਗਈ ਨਹੀਂ?
ਤੇਰਾ ਭਲਾ ਹੋਏ ਤੇਰਾ। ਕਿੱਦਾਂ ਹਰਮਨ, ਠੀਕ ਹੈ? ਗਰਮੀ ਹੋ ਗਈ ਹਾਂ। ਯਾਨੀ ਕਿ ਮੱਥੇ ਟੰਗੀ ਮੋਟਰਸਾਈਕਲ ਤੇ ਐ
ਹੋਰ ਨਹੀਂ, ਵੈਸੇ ਮੈਂ ਗਰਮੀ ਹੋ ਗਈ ਇਦਾਂ ਲਾ ਲਈ ਸੀ।
ਲੱਗਦੇ ਘੰਟੇ ਪਏ ਹਨਾ?
ਹਾਂਜੀ, ਨਹੀਂ ਮੈਂ ਵੈਸੇ ਲਾਉਂਦਾ ਨਹੀਂ, ਬਸ ਇਦਾਂ ਹੀ ਰੱਖਦਾ।
ਨਹੀਂ ਲਾਈ ਦੁਬਾਰਾ ਲਾਈ, ਸੋਹਣੀ ਲੱਗਦੀ ਸੀ, ਮਜ਼ਾਕ ਦੀ ਗੱਲ ਨਹੀਂ ਹੈਗੀ।
ਨਹੀਂ, ਐ ਨਹੀਂ ਲਾਉਂਦਾ ਮੈਂ, ਬਸ ਇਦਾਂ ਹੀ ਰੱਖਦਾ ਜੀ।
ਅਜੇ ਉੱਪਰ ਕਰ ਘੁੰਮਿਆ ਰੂਮ ਠੀਕ ਹੋ ਗਿਆ।
ਹਾਂਜੀ ਹਾਂਜੀ, ਹੋਰ ਠੀਕ ਠਾਕ? ਹਾਂਜੀ ਹਾਂਜੀ, ਘੁੰਮ ਆਈ।
ਇਹ ਵੀ ਗੁਰਸ਼ਾਨ ਵੀ ਹੁਣੇ ਆਏ ਤੇ ਮੁਰਮੁਰੀ ਆਏ।
ਹਾਂਜੀ ਹਾਂਜੀ, ਮੈਂ ਪਰੇ। ਹੋਰ
ਐ ਬ్రో, ਰੋਟੀ ਖਾਣੀ ਹੈ?
ਨਾ ਨਹੀਂ, ਰੋਟੀ ਖਾ ਲਈ, ਓਕੇ ਕੰਮ। ਨਾ ਨਹੀਂ, ਸੱਚੀ ਨਹੀਂ ਨਹੀਂ, ਅਸੀਂ ਖਾ ਕੇ ਆਏ।
ਖਾ ਲਓ, ਰੋਟੀ ਖਾਣੀ ਹੈ? ਸ਼ੱਕਰ ਬਾਰੇ। ਓਕੇ। ਹੁਣ ਟਾਈਮ ਮਿੱਤਰੋ ਸ਼ਾਮ ਦੇ 6:30 ਹੋ ਗਏ ਆ ਤੇ ਆਪਾਂ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਤੇ ਪਹੁੰਚ ਗਏ ਆ ਤੇ ਕਬਾਬ ਆਪਾਂ ਨੇ ਚਾੜਤਾ ਭੱਠੀ ਤੇ, ਤੇ ਸਮਾਨ ਦੀ ਸਾਰੀ ਤਿਆਰੀ ਆਪਾਂ ਲਗਭਗ ਕਰਤੀ ਆ ਆਪਣੀ ਇੱਧਰ। ਤੇ ਇੱਧਰ ਹਰਮਨ ਸਿੰਘ ਨੇ ਬਣਾਤੀਆਂ ਪਾਨੀਆਂ, ਆਹ ਦੇਖੋ ਇੱਧਰ ਹਾਲੇ ਬਣ ਰਹੀਆਂ ਹਲੇ ਪਾਨੀਆਂ ਆਪਣੀ ਹੋਰ ਕਬਾਬ ਵਾਲੀਆਂ ਹਨਾ।
ਹੋਰ ਨਾ ਗਰਮ ਨਹੀਂ ਹੋਈ, 10 ਮਿੰਟ ਲੱਗਣੇ।
10 ਮਿੰਟ ਲੱਗਣਗੇ ਹਲੇ।
ਹਾਂਜੀ ਹਾਂਜੀ
ਹਰਮਨ ਕਹਿੰਦਾ 10 ਮਿੰਟ ਲੱਗਣਗੇ ਹਲੇ ਫੋਰ ਨੂੰ ਭੱਠੀ ਗਰਮ ਹੋਣ ਦੇ ਵਿੱਚ। ਆਪਣਾ 7 ਵਜੇ ਤੱਕ ਉਹਦਾ ਆਰਡਰ ਵੀ ਆ ਗਿਆ ਮਤਲਬ ਉਹਦਾ ਆਪਣੇ ਮਿੱਤਰ ਦਾ।
ਹਾਂਜੀ ਹਾਂਜੀ, ਉਹਨਾਂ ਦਾ ਕੋਈ ਅੱਧਾ ਘੰਟਾ ਤੱਕ।
ਹਾਂ, 7 ਵਜੇ ਉਹਨੇ ਆਉਣਾ ਪੀਜ਼ਾ, ਇੱਕ ਮੈਕਸੀ ਪੀਜ਼ਾ ਦਾ, ਇੱਕ ਓਲੀਵ ਨੇ ਆ ਤੇ ਇੱਕ ਪਤਾ ਨੇ ਫਰੀਤੇ ਉਹਦੇ।
ਹਾਂਜੀ ਹਾਂਜੀ।
ਯੈਸ। ਲਈ ਮਿੱਤਰੋ ਸੁਪਲੀਆਂ ਬਣ ਕੇ ਰੈਡੀ ਹੋ ਗਈਆਂ, ਪਹਿਲਾ ਪੂਰਾ ਆਪਣਾ ਸੁਪਲੀਆਂ ਤਿਆਰ ਹੋ ਗਿਆ। ਖੁਸ਼ ਮੈਂ ਠੀਕ ਓਕੇ?
ਹਾਂਜੀ, ਓਕੇ ਜੀ, ਵਧੀਆ।
ਤਿਆਰੀ ਸਾਰੀ ਅੰਦਰ ਕਿਚਨ ਦੇ ਵਿੱਚ?
ਹਾਂਜੀ, ਓਕੇ ਹੈ ਜੀ।
Very good. ਹੁਣ ਮਿੱਤਰੋ ਫਾਈਨਲੀ ਆਪਾਂ ਨੇ ਆਪਣਾ ਕੰਮਕਾਰ ਦਿੱਤਾ ਨਿਬੇੜ ਤੇ ਬਾਹਰ ਨਾ ਮੀਂਹ ਵੀ ਲੱਗਿਆ ਪੈਣ। ਆਹ ਦੇਖੋ ਇੱਧਰ ਕਣਮਣ ਕਣੀ ਹੋ ਰਹੀ ਆ ਤੇ ਦੱਸਿਆ ਮੈਂ ਕਹਿੰਦੇ ਕੱਲ ਨੂੰ ਵੀ ਪੂਰਾ ਜੋਰਾਂ ਸ਼ੋਰਾਂ ਦੇ ਨਾਲ ਮੀਂਹ ਪੈਣਾ ਹੈ। ਤੇ ਬਸ ਆਪਾਂ ਵੀ ਮਿੱਤਰੋ ਚੱਲਦੇ ਹਾਂ ਘਰ ਨੂੰ ਤੇ ਅੱਜ ਦਾ ਵਲੌਗ ਤੁਹਾਡੇ ਅੱਗੇ ਆਪਾਂ ਸਾਰਾ ਸ਼ੇਅਰ ਕੀਤਾ। ਅੱਜ ਆਪਾਂ ਜਿਹੜੀ ਜਗ੍ਹਾ ਦੇ ਉੱਤੇ ਜਾ ਕੇ ਆਏ ਹਾਂ ਉਹ ਜਗ੍ਹਾ ਦਾ ਨਾਮ ਹੈ ਲਾਦੀਸਪੋਲੀ, ਸ਼ਹਿਰ ਦਾ ਨਾਂ ਹੈ ਤੇ ਸਾਨੂੰ ਤਾਂ ਬਹੁਤ ਸੋਹਣਾ ਲੱਗਿਆ। ਅੱਗੇ ਵੀ ਜਾਂਦੇ ਆਉਂਦੇ ਰਹਿੰਦੇ ਹਾਂ, ਬਹੁਤ ਸੋਹਣਾ ਲੱਗਦਾ ਸਾਨੂੰ ਅੱਗੇ ਵੀ, ਤਾਂ ਹੀ ਉੱਥੇ ਗਏ ਸੀ ਆਪਾਂ। ਜੇ ਤੁਹਾਨੂੰ ਵੀ ਸੋਹਣਾ ਲੱਗਿਆ ਤਾਂ ਤੁਸੀਂ ਵੀ ਕਮੈਂਟ ਕਰਿਓ ਵੀ ਤੁਹਾਨੂੰ ਆਪਣਾ ਸ਼ਹਿਰ ਅੱਜ ਦਿਖਾਇਆ ਕਿੱਦਾਂ ਦਾ ਲੱਗਿਆ। ਹੁਣ ਇੱਕ ਵਾਰ ਜਾਂਦੇ ਜਾਂਦੇ ਆਪਣੇ ਕਮੈਂਟਾਂ ਵੱਲ ਨਿਗਾਹ ਮਾਰ ਲਈਏ। ਅੱਜ ਦੇ ਵਲੌਗ ਦੇ ਵਿੱਚ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਸਾਰਿਆਂ ਨੇ, ਤੁਹਾਡਾ ਸਾਰਿਆਂ ਦਾ thanks, ਧੰਨਵਾਦ ਆਪਾਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮਿੱਤਰੋ ਕਰਦੇ ਹਾਂ। ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ ਤੇ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਯਾਰ। ਤੇ ਬਾਕੀ ਇੱਕ ਦੋ ਕਮੈਂਟ ਅੱਜ ਵੀਰ ਉਹਨਾਂ ਨੇ ਕੀਤੇ ਨੇ ਤੇ ਇੱਕ ਦੋ ਜਗ੍ਹਾ ਸਾਨੂੰ ਦੱਸੀਆਂ ਵੀ ਉੱਥੇ ਜਾ ਕੇ ਤੁਸੀਂ ਵਲੌਗ ਬਣਾ ਕੇ ਲੈ ਕੇ ਆਇਓ। ਜਿੱਦਾਂ ਆਪਾਂ ਕੱਲ੍ਹ ਦੇ ਵਲੌਗ ਦੇ ਵਿੱਚ ਕਿਹਾ ਸੀਗਾ ਵੀ ਸਾਨੂੰ ਤੁਸੀਂ ਸੁਜੈਸ਼ਨ ਦਿਓ ਵੀ ਕਿੱਥੇ ਆਪਾਂ ਜਾ ਕੇ ਵਲੌਗ ਬਣਾ ਕੇ ਲਿਆਏ, ਤੁਹਾਨੂੰ ਕਿਹੜੀ ਜਗ੍ਹਾ ਪਸੰਦ ਹੈ ਹਨਾ। ਤੇ ਬਾਈ ਉਹਨਾਂ ਦੱਸਿਆ ਤੇ ਆਪਾਂ ਇਨ ਫਿਊਚਰ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਉਹ ਜਗ੍ਹਾ ਉੱਤੇ ਜਾ ਕੇ ਵਲੌਗ ਬਣਾਉਣ ਦੀ। ਪਰ ਆਪਾਂ ਵਾਅਦਾ ਨਹੀਂ ਕਰਦੇ ਵੀ ਕਿੰਨੀ ਛੇਤੀ ਜਾਵਾਂਗੇ, ਕਿਉਂਕਿ ਕੰਮਾਂ ਕਾਰਾਂ ਵਿੱਚ ਮਿੱਤਰੋ ਸਮਾਂ ਕਈ ਵਾਰ ਨਹੀਂ ਲੱਗਦਾ ਕਿ ਮੈਂ ਕਿੱਦਾਂ ਹੁੰਦਾ, ਪਰ ਜਾਵਾਂਗੇ ਜ਼ਰੂਰ ਆਪਾਂ, ਇਹ ਤੁਹਾਡੇ ਆਪਾਂ ਪ੍ਰੋਮਿਸ ਕਰਦੇ ਹਾਂ। ਤੇ ਬਾਕੀ ਸਾਰਿਆਂ ਦਾ ਬਹੁਤ ਬਹੁਤ thanks for ਵੀਰਾਂ ਦਾ ਵੀ, ਜਿਨ੍ਹਾਂ ਨੇ ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਆ। ਤੇ ਬਾਕੀ ਚੱਲੀਏ ਘਰ ਨੂੰ ਆਪਾਂ ਹੈਂ?
ਹਾਂਜੀ ਚਲਿਏ, ਹਾਂਜੀ।
ਤੇ ਮਿੱਤਰੋ, ਹੁਣ ਆਪਾਂ ਚੱਲਦੇ ਹਾਂ ਘਰ ਨੂੰ, ਸਾਨੂੰ ਦੋ ਛੁੱਟੀਆਂ। ਤੇ ਅੱਜ ਦਾ ਦਿਨ ਵੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਸੋਹਣਾ ਰਿਹਾ। ਆਪਾਂ ਤੁਹਾਡੇ ਨਾਲ ਸਾਰੇ ਦਾ ਸਾਰਾ ਸ਼ੇਅਰ ਕੀਤਾ। ਉਮੀਦ ਕਰਦੇ ਹਾਂ ਅੱਜ ਦੇ ਦਿਨ ਦੇ ਨਾਲ ਤੁਹਾਨੂੰ ਅੱਜ ਆਪਣਾ ਅੱਜ ਦਾ ਵਲੌਗ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ ਸੋਹਣੀ ਜਿਹੀ ਸਵੇਰ ਦੇ ਨਾਲ, ਨਵੇਂ ਨਵੇਂ ਕੰਮਾਂ ਦੇ ਨਾਲ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।